ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਬਈ? ਮੈਂ ਤੁਹਾਡਾ ਆਪਣਾ ਗੁਰਜਿੰਦਰ ਸਿੰਘ ਸਰਾਂ ਤੇ ਪਸ਼ੂਆਂ ਵਾਲੀ ਵੀਡੀਓ ਨੂੰ ਤੁਸੀਂ ਬਹੁਤ ਸਾਰਾ ਪਿਆਰ ਦੇ ਰਹੇ ਹੋ ਤੇ ਮੈਂ ਮੁਰਗੀ ਫਾਰਮ ਦੇ ਵੀ ਵੀਡੀਓ ਪਾਉਣ ਲੱਗੇ ਸੀ ਤੇ ਮੇਰੇ ਭਰਾਵਾਂ ਦੀ ਬਹੁਤ ਡਿਮਾਂਡ ਸੀ ਵੀ ਕਿਸੇ ਮੁਰਗੀ ਫਾਰਮ ਤੇ ਜਾਓ ਜਿਹੜਾ ਦੁਨੀਆ ਭਰ ਦੇ ਵਿੱਚ ਫੇਮਸ ਆ, ਤੇ ਮੇਰੇ ਆਪਣੇ ਨੇੜੇ ਦੇ ਪਿੰਡ ਉਗੋਕੇ ਦੇ ਵਿੱਚ ਪਹੁੰਚੇ ਆ। ਉਗੋਕੇ ਨੂੰ ਜੇ ਕੋਈ ਬਈ ਬੰਦਾ ਜਾਣਦਾ ਹੋਊਗਾ ਇੱਥੋਂ ਦੇ ਹੋਰ ਕਿਸੇ ਬੰਦੇ ਕਰਕੇ ਨਹੀਂ, ਸਿਰਫ Pappupoultryfarm ਦੇ ਕਰਕੇ ਜਾਣਦੇ ਹੋਣਗੇ। ਤੇਤੀ ਸਾਲ ਪੁਰਾਣਾ ਬਾਈ ਉਹਨਾਂ ਦਾ ਕੰਮ ਆ ਤੇ ਬਰੀਡ ਜਿਹੜੀ ਦੇ ਵਿੱਚ ਖੜੇ ਆ ਇਹ ਵੀ ਬਹੁਤ ਤਕੜੀ ਬਰੀਡ ਆ। ਹੋਰ ਪੱਪੂ ਭਰਾ ਠੀਕ ਠਾਕ ਹੋ ਬਾਈ?
ਹਾਂਜੀ ਹਾਂਜੀ। ਦਰਅਸਲ ਬਾਈ ਜੀ ਪਤਾ ਕੀ ਗੱਲ ਆ, ਪੱਪੂ ਮੇਰੇ ਡੈਡੀ ਦਾ ਨਾਂ ਹੈਗਾ।
ਕਿਵੇਂ ਹੋ ਸਿਹਤਾਂ? ਅੱਛਾ ਠੀਕ ਹੈ ਜੀ।
ਹਾਂਜੀ ਹਾਂ, ਮੇਰਾ ਨਾਮ ਬਿੰਦਰ ਆ ਜੀ, ਬਿੰਦਰ ਦੇ ਨਾਂ ਤੇ ਦੁਨੀਆ ਜਾਣ।
ਅੱਛਾ ਬਿੰਦਰ ਆ ਤੁਹਾਡਾ ਨਾਮ, ਠੀਕ ਹੈ ਜੀ,
ਸਾਡਾ ਕੰਮ ਵੀਰ ਜੀ ਹੈਚਰੀ ਦਾ ਕੰਮ ਆ ਜੀ। ਮੰਥਲੀ ਘੱਟੋ ਘੱਟ ਇੱਕ ਮਹੀਨੇ ਦਾ ਤਿੰਨ ਲੱਖ ਚਿਕਸ ਕੱਢਦੇ ਆ ਜੀ ਦੇਸੀ ਬਰੀਡ ਦਾ ਜੀ।
ਠੀਕ ਹੈ
ਉਹਦੇ ਵਿੱਚ ਆਰੀਆਰ ਲਾ ਲਓ, ਬਲੈਕ ਆਸਟ੍ਰੋਲੌਪ ਲਾ ਲਓ, ਡੀਪੀ ਲਾ ਲਓ, ਜ਼ਿਆਦਾਤਰ ਮੰਨ ਕੇ ਚਲੋ ਇਹ ਤਿੰਨ ਬਰੀਡਾਂ ਤੇ ਕੰਮ ਕਰਦੇ ਆ। ਚੌਥੀ ਤਾਂ ਬਾਈ ਜੀ ਬਾਹਰੋਂ ਮੰਨ ਕੇ ਚਲੋ ਚਿਕਸ ਮੰਗਾਉਣੇ ਆ, ਯੂਪੀ ਜਾਂ ਵੈਸਟ ਬੰਗਾਲ ਵਾਲੇ ਏਰੀਏ ਦੇ ਵਿੱਚੋਂ, ਜਾਂ ਅੰਡੇ ਮੰਗਾਉਣੇ ਆ, ਆਪਦੀਆਂ ਮਸ਼ੀਨਾਂ ਲੱਗੀਆਂ ਉਹਦੇ ਵਿੱਚ ਰੱਖ ਕੇ ਤੇ ਚੂਜ਼ੇ ਕੱਢਦੇ ਆ ਜੀ।
ਠੀਕ ਹੈ। ਇਹ ਬਈ ਆਈਡੀਆ ਕਿਵੇਂ ਆਇਆ ਸੀ, ਜਿਵੇਂ ਤੁਸੀਂ ਦੱਸਦੇ ਹੋ ਵੀ ਹਨਾ ਤੁਹਾਡਾ ਕੰਮ ਆ ਇਹ ਆਪਦਾ ਪਰਿਵਾਰਕ ਕੰਮ ਆ ਬਹੁਤ ਲੰਬੇ ਸਮੇਂ ਤੋਂ ਵੀ ਪੁਰਖਿਆਂ ਤੋਂ ਚੱਲਦਾ ਹੁੰਦਾ, ਇਹ ਵਿਚਾਰ ਕਿਵੇਂ ਆਇਆ ਸੀ ਵੀ ਆਪਾਂ ਮੁਰਗੀ ਫਾਰਮ ਦੀ ਕੰਮ ਖੋਲਣਾ?
ਹਾਂਜੀ ਹਾਂਜੀ ਬਾਈ ਆ ਮੇਰਾ ਦਾਦਾ ਖੜਾ, ਠੀਕ ਆ, ਇਹ ਦਾਦੇ ਤੋਂ ਛੋਟਾ ਮੰਨ ਕੇ ਚਲੋ ਸਾਡਾ ਤਾਏ ਤਾਏ ਟਾਈਪ ਲਾ ਲਓ, ਠੀਕ ਆ।
ਅੱਛਾ ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ,
ਮੰਨ ਕੇ ਚਲੋ ਵੀ ਮੇਰੇ ਦਾਦਾ ਜੀ ਨੇ ਪਹਿਲਾਂ ਕੰਮ ਸਟਾਰਟ ਕੀਤਾ ਸੀਗਾ ਇਹ।
ਠੀਕ ਹੈ ਜੀ।
ਹਾਂਜੀ, ਫਿਰ ਡੈਡੀ ਕੰਮ ਕਰਦੇ ਰਹੇ, ਹੁਣ ਵੀ ਕਰਦੇ ਆ, ਤੇ ਅਸੀਂ ਗਾਂਹ ਤੀਜੀ ਪੀੜ੍ਹੀ ਚ ਆ ਬਾਈ ਇਹ।
ਵੀ ਤੁਸੀਂ ਨਾਲ ਹੋ ਗਏ ਉਹਨਾਂ ਦੇ ਤੇ ਕੰਮ ਮੈਂ ਕਹਣਾ ਬਾਈ ਉਹਨਾਂ ਦਾ ਬਹੁਤ ਵੱਡਾ ਵੀ ਉਧਰ ਨਿਗਾਹ ਮਰਵਾਈ ਦੇਖੀ ਮੁਰਗੀਆਂ ਨਾ ਬਾਈ ਇਹ ਸੱਚੀ ਚੀਤੇ ਨਾਲੋਂ ਵੀ ਤੇਜ਼ ਨੇਗੀਆਂ, ਐ ਜਾਂਦੀਆਂ ਨੇ ਗੋਲੀ ਵਾਂਗੂ।
ਹਾਂਜੀ ਹਾਂ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ,
ਬਾਕੀ ਉਹ ਭੱਜਦੀਆਂ ਤੁਹਾਨੂੰ ਦੀਦੀ ਨੇ, ਆਪਾਂ ਕੋਈ ਝੂਠ ਨਹੀਂ ਮਾਰਦੇ, ਜਿਹੜੀ ਗੱਲ ਸੱਚੀ ਤੁਹਾਡੇ ਸਾਹਮਣੇ ਆ।
ਹਾਂਜੀ ਬਿਲਕੁਲ ਜੀ।
ਤੇ ਪੱਪੂ ਬਾਈ ਜੇ ਮੁਰਗੀਆਂ ਦੀ ਗੱਲ ਕਰੀਏ ਆਪਣੇ ਆਮ Punjab ਦੇ ਵਿੱਚ ਕਿਹੜੀ ਕਿਹੜੀ ਬਰੀਡ ਮਿਲਦੀ ਹੈ ਇਹਨਾਂ ਦੀ?
ਬਾਈ ਜ਼ਿਆਦਾਤਰ ਮੰਨ ਕੇ ਚਲੋ ਆਰੀਅਰ, ਬਲੈਕ ਆਸਟ੍ਰੋਲੋਪ ਤੇ ਤੀਸਰੀ ਡੀਪੀ ਕ੍ਰਾਸ।
ਠੀਕ ਹੈ, ਹੂੰ
ਡੀਪੀ ਨੂੰ ਚਲਾਉਣ ਵਾਲਾ Punjab ਚ ਮੈਂ ਆ, ਦੂਜਾ ਬੰਦਾ ਕੋਈ ਨਹੀਂ ਵੀਰੇ।
ਠੀਕ ਹੈ, ਠੀਕ ਹੈ।
ਸਭ ਤੋਂ ਪਹਿਲਾਂ ਮੈਂ ਲੈ ਕੇ ਆਇਆ ਸੀ ਇੱਥੇ।
ਸਭ ਤੋਂ ਪਹਿਲਾਂ ਉਗੋਕੇ ਦੇ ਵਿੱਚ ਆਈ ਸੀ।
ਹਾਂਜੀ ਹਾਂ, ਸਭ ਤੋਂ ਪਹਿਲਾਂ ਵੀ ਵੀਰੇ, ਠੀਕ ਆ। ਮੰਨ ਕੇ ਚਲੋ ਦੁਨੀਆ ਮੰਨ ਕੇ ਜਿਹੜੇ ਨਵੇਂ ਮੁੰਡੇ ਕੰਮ ਕਰਨ ਲੱਗੇ ਆ ਸਾਰੇ, ਕੋਈ ਅਠਾਰਾਂ ਤੋਂ ਲੱਗਿਆ, ਕੋਈ ਉੱਨੀ ਤੋਂ ਲੱਗਿਆ, ਕੋਈ ਵੀਹ ਤੋਂ ਲੱਗਿਆ ਵੀਰੇ।
ਠੀਕ ਹੈ ਜੀ, ਹੂੰ
ਮੇਰੀ ਉਮਰ ਪੱਚੀ ਸਾਲ ਦੀ ਆ ਬਾਈ ਇਸ ਟਾਈਮ, ਮੈਂ ਦੋ ਹਜ਼ਾਰ ਬਾਰਾਂ ਤੋਂ ਕੰਮ ਕਰਦਾ।
ਠੀਕ ਹੈ ਜੀ,
ਮੈਨੂੰ ਆਂਡੇ ਤੋਂ ਲੈ ਕੇ ਵੀਰੇ ਵੱਡੇ ਮੁਰਗੇ Murgi ਤੱਕ ਸਭ ਨੌਲੇਜ ਆ। ਮੈਂ ਤੁਰਿਆ ਜਾਂਦਾ ਦੇਖ ਲੈਂਦਾ ਵੀ ਕੀ ਚੱਕਰ ਆ।
ਠੀਕ ਹੈ ਬਾਈ।
ਹਾਂਜੀ ਹਾਂ
ਤੇ ਜੇ ਬਾਈ ਊਂ ਮੰਨ ਲਓ ਆਮ ਆਪਣੇ ਮਤਲਬ ਪਿੰਡਾਂ ਦੇ ਵਿੱਚ ਕਿਹੜੀ ਬਰੀਡ ਜ਼ਿਆਦਾ ਮਤਲਬ ਲੋਕ ਰੱਖਣੀ ਪਸੰਦ ਕਰਦੇ ਆ?
ਬਾਈ, ਮੰਨ ਕੇ ਚਲੋ ਸਭ ਤੋਂ ਵਧੀਆ ਬਰੀਡ ਪਤਾ ਕੀ ਆ?
ਹੂੰ
ਸਭ ਤੋਂ ਵਧੀਆ ਬਰੀਡ ਵੈਸੇ ਆ ਰਹੀ ਆ ਕਰੈਲਰ ਤੇ ਬਲੈਕ ਤੇ ਤੁਹਾਡੀ ਆ ਡੀਪੀ, ਚਾਰ ਬਰੀਡਾਂ ਸਭ ਤੋਂ ਬੈਸਟ ਆ ਜੀ।
ਠੀਕ ਹੈ ਜੀ, ਠੀਕ ਹੈ ਜੀ, ਜੀ ਪੀ,
ਬਾਕੀ ਤਾਂ ਦੁਨੀਆ ਨੇ ਯਾਰ ਵਹਿਮ ਹੀ ਪਾ ਰੱਖਿਆ ਬਾਈ।
ਹੂੰ
ਬਰੀਡ ਕੋਈ ਮਰਜ਼ੀ ਰੱਖ ਲਓ, ਚਾਰਾਂ ਦੇ ਵਿੱਚੋਂ ਗਾਰੰਟੀ ਆ, ਮੈਂ ਲਿਖ ਕੇ ਦੂੰਗਾ ਬਾਈ, ਠੀਕ ਆ।
ਜੀ।
ਆਂਡੇ ਸੇਮ ਟੂ ਸੇਮ ਹੋਣਗੇ ਵੀਰੇ,
ਬਾਕੀ ਦੇਖਭਾਲ ਤੇ ਮੈਂ ਕਹਿਣਾ ਵੀ ਨੌਲੇਜ ਮੈਟਰ ਕਰਦੀ ਹੈ।
ਬਿਲਕੁਲ ਵੀਰੇ। ਫੀਡ ਬਾਈ ਸਭ ਤੋਂ ਵਧੀਆ ਮੇਨ ਕੰਮ ਆ ਫੀਡ ਦਾ।
ਹੂੰ ਠੀਕ ਹੈ ਜੀ,
ਵਧੀਆ ਫੀਡ ਤੁਸੀਂ ਕੰਪਨੀ ਦੇ ਪਾਓਗੇ। ਅਸੀਂ ਤਾਂ ਸਾਰਾ ਮੰਨ ਕੇ ਚਲੋ ਫੀਡ ਜਿੰਨੀ ਫੀਡ ਪੈਂਦੀ ਆ ਬਾਈ ਗੋਦਰੇਜ ਹੀ ਪਾਉਂਦੇ ਆ।
ਠੀਕ ਹੈ ਬਾਈ, ਵੀ ਇਹ ਲੰਬੇ ਸਮੇਂ ਤੋਂ ਵਰਤਦੇ ਆ ਰਹੇ ਹੋ।
ਹਾਂ ਵੈਸੇ ਬਿਲ- ਬਿਲਕੁਲ ਬਾਈ।
ਬਾਕੀ ਜੇ ਬਈ ਆਰ ਆਈ ਆਰ ਦੀ ਤੇ ਮੈਂ ਦੋ ਤਿੰਨ ਮੁਰਗੀਆਂ ਪੁੱਛਦਾ, ਇੱਕ ਕੜਕਨਾਥ ਜਿਹੜੀ ਤੁਸੀਂ ਕਹਿੰਦੇ ਹੋਗੇ।
ਨਹੀਂ ਜੀ, ਉਹ ਚੀਜ਼ਾਂ ਫਲੌਪ ਹੋ ਚੁੱਕੀਆਂ ਨੇ, ਮਾਰਕੀਟ ਦੇ ਵਿੱਚ ਉਹਦੀ ਕੋਈ ਵੈਲਿਊ ਨਹੀਂ ਹੈਗੀ।
ਠੀਕ ਹੈ, ਠੀਕ ਹੈ ਬਾਈ।
ਮੇਨ ਆਮਦਨ ਦਾ ਸਾਧਨ ਆ ਰਹੀ ਹੈ ਬਲੈਕ ਆਸਟ੍ਰੋਲੋਪ ਤੇ ਡੀਪੀ ਜਾਂ ਕਰੈਲਰ, ਠੀਕ ਆ।
ਇਹਨਾਂ ਚਾਰਾਂ ਦੇ ਵਿੱਚ ਵੀ ਆਪਸ ਦੇ ਵਿੱਚ ਫਰਕ ਕੀ ਹੈ ਫਿਰ ਇਹਨਾਂ ਦਾ?
ਦੇਖੋ ਕਰੈਲਰ ਆ ਜਿਹੜੀ, ਕਰੈਲਰ ਬਰੀਡ ਆ ਜਿਹੜੀ, ਇਹ ਮਾਂਸ ਲਈ ਵਰਤੀ ਜਾਂਦੀ ਆ ਔਰ ਅੰਡੇ ਲਈ।
ਹੂੰ ਠੀਕ ਹੈ, ਠੀਕ ਹੈ ਜੀ,
ਜਿਹੜੀ ਡੀਪੀ ਆ ਇਹਦਾ ਮਾਰਕੀਟ ਨਾਲੋਂ, ਕਰੈਲਰ ਨਾਲੋਂ ਪੰਜਾਹ ਰੁਪਏ ਕਿਲੋ ਦਾ ਮੁਰਗੇ ਦਾ ਮੀਟ ਦੇ ਵਿੱਚ ਫਰਕ ਆ।
ਮੀਟ ਦੇ ਵਿੱਚ ਫਰਕ ਆ,
ਜੇ ਕਰੈਲਰ ਡੇਢ ਸੌ ਤੋਂ ਦੋ ਸੌ ਰੁਪਏ ਕਿਲੋ।
ਮਤਲਬ ਪੰਜਾਹ ਰੁਪਏ ਦਾ ਫਰਕ ਪੈਂਦਾ।
ਬਿਲਕੁਲ ਜੀ।
ਜੀ
ਡੀਪੀ ਦਾ ਇਹ ਰੇਟ ਆ। ਡੀਪੀ ਦੀ ਕੀ ਖਾਸੀਅਤ ਆ ਸੁਣੋ।
ਜੀ,
ਡੀਪੀ ਦਾ ਮੁਰਗਾ ਬਾਈ ਜੀ ਜਵਾਨ ਜਲਦੀ ਹੁੰਦਾ।
ਠੀਕ ਹੈ, ਸਮਝ ਗਏ ਜੀ ਅਸੀਂ।
ਜਵਾਨ ਮਤਲਬ ਸਮਝੋ ਕਲੰਗੀ ਵੱਡੀ ਕੱਢਦਾ, ਬੋਲਣਾ ਬਾਂਗ ਜ਼ਿਆਦਾ ਜਲਦੀ ਦੇਣ ਲੱਗਦਾ।
ਠੀਕ ਹੈ। ਹੂੰ
ਡੀਪੀ ਦਾ ਇਹ ਅੰਤਰਾ। ਆਰ ਆਈ ਆਰ ਇਹ ਇੱਕ ਨਾਰਮਲ ਦੇਸੀ ਬਰੀਡਾਂ ਨੇ ਜੀ, ਜਿਹੜੀਆਂ ਲੋਕ ਬਲੈਕ ਆਸਟ੍ਰੋਲੋਪ ਵਗੈਰਾ ਇਹ ਆਂਡੇ ਲਈ ਪਾਲਦੇ ਆ।
ਜੀ। ਜਿਹੜੀ ਆਰ ਆਈ ਆਰ ਆ, ਇਹ ਮੈਂ ਸਮਝਦਾ ਵੀ ਲੰਬੇ ਸਮੇਂ ਤੋਂ ਆਪਾਂ ਆਮ ਰੱਖਦੀ ਆ ਰਹੇ ਹਨਾ ਘਰਾਂ ਦੇ ਵਿੱਚ ਜੀ।
ਬਿਲਕੁਲ ਜੀ, ਬਿਲਕੁਲ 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 ਜੀ।
ਤੇ ਇਹ ਨਵੀਆਂ ਚੀਜ਼ਾਂ ਦੇਖੋ ਨਾ, ਬਾਈ ਦੇ ਕਿੱਡੀ ਖਾਸ ਗੱਲ ਆ, ਉੱਗੋਕੇ ਪਿੰਡ ਦੇ ਜਿਹੜੇ ਵਾਸੀ ਨੇ ਉਹਨਾਂ ਦੇ ਲਈ ਬਹੁਤ ਵਧੀਆ ਗੱਲ ਆ ਕਿ ਇਹਨਾਂ ਦੇ ਪਿੰਡ ਦੇ ਵਿੱਚ ਇਹੋ ਜਿਹੇ ਬੰਦੇ ਹੈਗੇ ਨੇ ਜਿਨ੍ਹਾਂ ਦੇ ਕਰਕੇ ਇਹਨਾਂ ਦੇ ਪਿੰਡ ਦਾ ਨਾਮ ਨਾ ਬਹੁਤ ਦੂਰ ਦੂਰ ਤੱਕ ਚੱਲ ਰਿਹਾ ਹੈਗਾ ਅੱਜ ਦੇ ਸਮੇਂ ਦੇ ਵਿੱਚ।
ਮੇਰੇ ਪੂਰੇ ਨਾਰਥ ਇੰਡੀਆ 'ਚ ਮਾਲ ਸਪਲਾਈ ਕਰਦੇ ਆ, ਖਰੀਦ ਵੇਚ ਦਾ ਵੀ ਕੰਮ ਆ। ਤੁਹਾਨੂੰ ਹੈਚਰੀ ਦਿਖਾਉਣੇ ਜਿੱਥੇ ਯਾਰ ਚੂਚੇ ਬਣਦੇ ਆ।
ਹੂੰ
ਸਾਡੀ ਵੀਰੇ ਮਾਰਕੀਟ ਦੇ ਵਿੱਚ ਮੰਨ ਕੇ ਚੜ੍ਹਾਈ ਵੀ ਬਹੁਤ ਆ, ਬੁਰਾਈ ਵੀ ਬਹੁਤ ਆ।
ਜੀ
ਬੁਰਾਈ ਇਸ ਕਰਕੇ ਕਈ ਬੰਦੇ ਮਾਰਕੀਟ ਤੇ ਚੱਲਦੇ ਆ, ਠੀਕ ਆ, ਵੀ ਇਹ ਬੰਦੇ ਯਾਰ ਐਂ ਕਰਦੇ ਆ, ਇਹ ਕਰਦੇ ਆ।
ਜੀ।
ਸਾਡਾ ਮਾਰਕੀਟ 'ਚ ਬਈ ਪਹਿਲੀ ਗੱਲ ਤਾਂ ਰੇਟ ਘੱਟ ਆ।
ਹੂੰ
ਤੁਸੀਂ ਆਰਡਰ ਦਿਓਗੇ ਨਾ ਪੰਜਾਹ ਹਜ਼ਾਰ ਬੱਚਾ ਚਾਹੀਦਾ ਤਾਂ ਮੈਂ ਦੇਊਂਗਾ। ਕਿਸੇ ਬੰਦੇ ਕੋਲ ਪੰਜਾਹ ਹਜ਼ਾਰ ਚੂਚਾ ਇੱਕ ਦਿਨ ਚ ਨਿਕਲਦਾ, ਗਾਰੰਟੀ ਆ ਬਾਈ।
ਇੱਕ ਦਿਨ ਚ ਨਹੀਂ ਨਿਕਲਦਾ
ਕੋਈ ਦਿਖਾ ਦੇ, ਅਸੀਂ ਦਿਖਾਵਾਂਗੇ ਤੁਹਾਨੂੰ ਨਿਕਲਦਾ ਪੰਜਾਹ ਪੰਜਾਹ ਹਜ਼ਾਰ ਨਿਕਲਦਾ ਬਾਈ ਯਾਰ।
ਜੀ। ਆਪਣੇ ਘਰੇ ਲੱਗੀਆਂ ਹੋਈਆਂ ਬਈ ਮਸ਼ੀਨਾਂ?
ਬਾਈ ਛੇ ਮਸ਼ੀਨਾਂ ਸਾਡੇ ਘਰੇ ਲੱਗਾ, ਜਦੋਂ ਮਰਜ਼ੀ ਹੁਣ ਦਿਖਾਵਾਂਗੇ ਵੀਡੀਓ ਦੇ ਵਿੱਚ, ਸੱਚ ਦਿਖਾਵਾਂਗੇ ਵੀ ਆਹ ਹੈਗਾ ਆਂਡਾ ਲੱਗਿਆ ਲਗਾਇਆ ਵੀ ਦਿਖਾਵਾਂਗੇ।
ਠੀਕ ਹੈ ਜੀ। ਵਾਹ ਬਈ ਵਾਹ। ਤੇ ਮੈਂ ਕਹਿਣਾ ਫਿਰ ਜਿਹੜੇ ਬੰਦੇ ਬੁਰਾਈਆਂ ਕਰਦੇ ਨੇ ਉਹਦਾ ਚੜ੍ਹਾਈ ਦੇਖ ਕੇ ਲੱਗਦੇ ਹੋਣਗੇ।
ਬਾਈ ਤੁਸੀਂ ਇਹ ਗੱਲ ਸੁਣੋ ਯਾਰ, ਕਈ ਬੰਦੇ ਕਹਿ ਦਿੰਦੇ ਵੀ ਨਕਲੀ ਬਰੀਡ ਵੇਚਦੇ ਆ।
ਹੂੰ
ਸੁਣੋ, ਅਸੀਂ ਤਿੰਨ ਲੱਖ ਚੂਚਾ ਕੱਢਦੇ ਆ, ਉਹ ਯਾਰ ਕੋਈ ਤਾਂ ਲੈਂਦੇ ਹੀ ਆ ਤਿੰਨ ਲੱਖ।
ਜੀ।
ਹੁਣ ਆਂਡੇ ਮਸ਼ੀਨ 'ਚ ਲੱਗੇ ਆ, ਉਹ 'ਚੋਂ ਤਾਂ ਬੱਚੇ ਨਿਕਲਣੇ ਨਿਕਲਣੇ, ਉਹ ਕਿਸੇ ਨੂੰ ਤਾਂ ਅਸੀਂ ਦੇਵਾਂਗੇ ਯਾਰ।
ਬੱਚੇ ਨਿਕਲਣੇ ਨੇ ਜੀ। ਇੰਨੇ ਤਾਂ ਕੋਈ ਲੋਕ ਵੀ ਪਾਗਲ ਨਹੀਂ।
ਕਈ ਲੋਕ ਵੀਰੇ ਕੋਈ ਨਵਾਂ ਬੰਦਾ ਪੁੱਛਦਾ ਵੀ ਉੱਗੋ ਵਾਲੇ ਬੰਦੇ ਕਿਵੇਂ ਆ, ਅਗਲਾ ਗਲਤ ਬਈ ਅਫਵਾਹਾਂ ਡਾ ਡਾ ਲੋਕ ਕਹਿੰਦੇ ਆ ਇਹ ਆ ਜੀ ਜੋ ਆ।
ਹੂੰ ਜੀ
ਨੰਬਰ ਦੋ ਤੇ ਇਹ ਵੀ ਗੱਲ ਅਸੀਂ ਕਹਿੰਦੇ ਆ, ਦੇਖੋ ਮਾਰਕੀਟ ਦੇ ਵਿੱਚ ਅੱਜ ਆਉਂਦਾ ਲਾਈਵ ਬਰਡ ਆ ਜੀ, ਇਹਨੂੰ ਬਈ ਜਾਣਸਾਰ ਕੁਝ ਵੀ ਹੋ ਸਕਦਾ।
ਜੀ।
ਮੰਨ ਕੇ ਚਲੋ ਜ਼ਿਮੀਦਾਰ ਭਾਈਚਾਰਾ ਉਹ ਮੱਝ ਵੀ ਲਿਆਉਂਦਾ ਜਾਣਸਾਰ, ਜੇ ਉਹ ਮਰ ਗਈ ਵਪਾਰੀ ਦਾ ਕੀ ਕਸੂਰ ਆ?
ਹੂੰ ਜੀ। ਮਰ ਗਈ, ਵਪਾਰੀ ਦਾ ਕੀ ਕਸੂਰ ਹੈ ਜੀ?
ਅਸੀਂ ਤਾਂ ਯਾਰ ਵਪਾਰੀ ਬੰਦੇ ਆ ਵੀਰੇ, ਅਗਲੇ ਨੂੰ ਸਖਤ ਹੋ ਕੇ ਪਿਛਲੇ ਸਾਲ ਵੀ ਮੁਰਗੀ ਵੇਚੀ ਆ, ਕਈ ਬੰਦੇ ਨੇ ਕਈ ਮਰ ਜਾਂਦੇ ਆ, ਦੇਖੋ ਮੌਸਮ ਇਹੋ ਜਿਹਾ, ਕਈ ਨਾ ਨਹੀਂ ਸਾਂਭ ਸੰਭਾਲ ਕਰਦੇ ਹੁੰਦੇ।
ਜੀ ਜੀ
ਅਸੀਂ ਇਹ ਵੀ ਗੱਲ ਕਹਿੰਦੇ ਆ ਵੀ ਕੇਰਾਂ ਬਈ ਜਿਉਂਦੀ ਲੈ ਜਾਓ, ਸਾਡੀ ਕੋਈ ਗਰੰਟੀ ਨਹੀਂ, ਠੋਕ ਕੇ ਚੀਜ਼ ਦਿੰਦੇ ਆ।
ਜੀ।
ਜੇ ਕੋਈ ਸਾਡਾ ਮੰਨ ਕੇ ਚਲੋ ਸਾਡਾ ਕਸੂਰ ਆ, ਸਾਡੇ ਬਰਡ ਦੇ ਵਿੱਚ ਕੋਈ ਬਿਮਾਰੀ ਆ, ਉਸ ਉਸ ਚੀਜ਼ ਦੇ ਅਸੀਂ ਜ਼ਿੰਮੇਦਾਰ ਆ।
ਬਾਕੀ ਬਾਈ ਹੋਰਾਂ ਕੋਲ ਜਦੋਂ ਮੈਂ ਆਇਆਗਾ ਨਾ, ਇੱਥੇ ਬੰਦੇ ਲੈਣ ਆਏ ਸੀ ਤੇ ਬਾਈ ਹੋਰੇ ਆਇਆ ਨਹੀਂ ਹੈਗਾ ਵੀ ਇੱਥੋਂ ਚੱਕ ਕੇ ਵੀ ਮਾੜੀਆਂ ਮੁਰਗੀਆਂ ਫੜਾ ਦੇਣਗੇ। ਇਹਨਾਂ ਤਾਂ ਕਹਿਤਾ ਵੀ ਬਾਈ ਵਿੱਚ ਵਗ ਜਾ ਫਾਰਮ ਦੇ, ਜਿਹੜੀਆਂ ਤੈਨੂੰ ਠੀਕ ਲੱਗਦੀਆਂ ਨੇ ਉਹ ਲੈ ਜਾ। ਹੁਣ ਇਸ ਤੋਂ ਬਾਅਦ ਜੇ ਰਸਤੇ ਦੇ ਵਿੱਚ ਮੰਨ ਲਓ ਕੋਈ ਕਿਸੇ ਕਾਰਨ ਕਰਕੇ ਮੁਰਗੀ ਮਰਦੀ ਆ ਜਾਂ ਉਹਦਾ ਕੋਈ ਨੁਕਸਾਨ ਹੁੰਦਾ ਤਾਂ ਫਿਰ ਇਹਦਾ ਤਾਂ ਕੋਈ ਕਸੂਰ ਨਹੀਂ, ਤਾਂ ਅਫਵਾਹਾਂ ਨੇ ਲੋਕਾਂ ਦੀਆਂ ਬੇਮਤਲਬ ਦੀਆਂ।
ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ।
ਤੇ ਬਾਕੀ ਬਈ ਜੇ ਬਰੀਡ ਦੀ ਗੱਲ ਕਰੀਏ, ਕਿਹੜੀ ਬਰੀਡ ਸਭ ਤੋਂ ਵੱਧ ਆਂਦੀ ਹੁੰਦੀ ਹੈ ਤੇ ਛੇਤੀ ਦੇਣ ਲੱਗ ਜਾਂਦੀ ਹੈ?
ਬਾਈ ਜੀ ਸੁਣੋ ਇੱਕ ਗੱਲ, ਜਿਹੜੀ ਸਾਡੀ ਆਪ ਦੀ ਬਰੀਡ ਆ ਡੀਪੀ ਕ੍ਰਾਸ, ਜਿਹੜੀ ਅਸੀਂ ਮੈਂ ਖੁਦ ਡਿਵੈਲਪ ਕੀਤੀ ਆ ਵੀਰੇ, ਨੱਬੇ ਤੋਂ ਬਾਨਵੇਂ ਦਿਨ ਤੇ ਮੁਰਗੀ ਸ਼ੈੱਡ ਦੇ ਵਿੱਚ ਅੰਡਾ ਸਟਾਰਟ ਕਰ ਦਿੰਦੀ ਆ, ਨੱਬੇ ਤੋਂ ਬਾਨਵੇਂ ਦਿਨ।
ਹੂੰ ਜੀ, ਠੀਕ ਹੈ ਜੀ।
ਇਹਦੀ ਸਪੈਸ਼ਲ ਇੱਕ ਰੀਲ ਬਣਾ ਕੇ ਪਾਇਓ ਇਸ ਇਸ ਸ਼ਾਰਟ ਦੀ।
ਤਿੰਨ ਮਹੀਨਿਆਂ ਦੇ ਵਿੱਚ ਵਿੱਚ ਜੀ। ਠੀਕ ਹੈ ਜੀ।
ਨੱਬੇ ਤੋਂ ਬਾਨਵੇਂ ਦਿਨਾਂ ਤੇ ਮੁਰਗੀ ਬਈ ਸਟਾਰਟ ਹੋ ਗਈ, ਗਾਰੰਟੀ ਆ, ਤੁਹਾਡੇ ਸ਼ੈੱਡ ਚ ਅੰਡਾ ਦਿਖਾਊਗੀ। ਇੱਕ ਸੌ ਵੀਹ ਦਿਨਾਂ ਦੇ ਵਿੱਚ ਉਹ ਮੁਰਗੀ ਪ੍ਰੋਡਕਸ਼ਨ ਤੇ ਆਊਗੀ ਸੱਤਰ ਪਰਸੈਂਟ ਤੇ। ਰਿਟਰਨ ਦੇ ਵਿੱਚ ਲਿਖ ਕੇ ਦਊਂ, ਜਿੱਥੇ ਮਰਜ਼ੀ ਬੰਦਾ ਕੋਈ ਲਿਖ ਲਿਖਾ ਕਰਕੇ ਪਾ ਸਕਦਾ।
ਤਿੰਨ ਮਹੀਨੇ ਦੇ ਵਿੱਚ ਮੁਰਗੀ ਅੰਡੇ ਦੇਣ ਲੱਗ ਜੂ, ਸਟਾਰਟ ਕਰ ਦੂਗੀ।
ਆਂਡੇ ਸਟਾਰਟ ਹੋ ਗਈ ਬਾਈ। ਜੇ ਪੰਜ ਸੌ ਮੁਰਗੀ ਰੱਖੀ ਉਹ ਚੋਂ ਪੰਜ ਚਾਰ ਅੰਡੇ ਮਿਲ ਮਿਲਣ ਲੱਗ ਜਾਣਗੇ ਉਹਨੂੰ।
ਇਹ ਪੱਕੀ ਗੱਲ ਆ ਬਾਈ?
ਮੇਰੇ ਜਮਾ ਰਿਟਰਨ ਦੇ ਵਿੱਚ ਲਿਖ ਕੇ ਦੂੰ ਬਾਈ, ਤੁਹਾਨੂੰ ਵੀਹ ਫਾਰਮ ਵਿਜ਼ਿਟ ਕਰਾ ਦੂੰਗਾ ਜੇ ਆਂਡੇ ਨਾ ਦਿੱਤੇ ਹੋਏ। ਸਰਹੰਦ ਦੇ ਵਿੱਚ ਆ ਮੇਰਾ ਦੋਸਤ ਮੁੰਡਾ ਕੰਮ ਕਰਦਾ ਪਰਮਿੰਦਰ ਸਿੰਘ, ਉਹ ਬੰਦੇ ਨੇ ਮੇਰਾ ਇਸ ਵਾਰ ਅੱਸੀ ਹਜ਼ਾਰ ਚੂਚਾ ਵੇਚਿਆ ਜੀ।
ਹੂੰ ਜੀ। ਅੱਛਾ ਜੀ, ਠੀਕ ਹੈ ਜੀ,
ਠੀਕ ਹੈ ਜੀ। ਨਵਾਂ ਸ਼ਹਿਰ ਡਿਸਟ੍ਰਿਕਟ ਦੇ ਵਿੱਚ ਨੇ ਦੋ ਤਿੰਨ ਬੰਦੇ, ਉਹ ਮੇਰਾ ਦੋ ਦੋ ਲੱਖ ਚੂਚਾ ਸੀਜ਼ਨ ਦਾ ਵੇਚਦੇ ਆ।
ਠੀਕ ਹੈ ਜੀ।
ਮੈਂ ਤਾਂ ਬਾਈ ਸੀਜ਼ਨ ਦੇ ਹਿਸਾਬ ਨਾਲ ਗੱਲ ਮੁਕਾਉਣਾ। ਜੇ ਤੂੰ ਕੰਮ ਕਰਨਾ ਨਾ ਮੇਰੇ ਨਾਲ, ਮੈਂ ਕਹੂੰਗਾ ਵੀ ਤੂੰ ਮੇਰੇ ਨਾਲ ਸਾਲ ਦੇ ਕਿੰਨੇ ਬੱਚੇ ਲਏਗਾ?
ਜੀ ਜੀ
ਤੂੰ ਕਹਿੰਦਾ ਵੀ ਮੈਂ ਤਾਂ ਦੋ ਲੱਖ ਬੱਚਾ ਲਊਂਗਾ, ਮੇਰੀ ਦੋ ਲੱਖ ਦੀ ਕਪੈਸਿਟੀ ਆ, ਮੈਂ ਤੈਨੂੰ ਦੋ ਲੱਖ ਦਾ ਰੇਟ ਮੰਗਾਉਂਗਾ ਵੀ ਬਾਈ ਤੇਰਾ ਵਿਕੇ ਨਾ ਵਿਕੇ ਅਸੀਂ ਤੇਰਾ ਦੋ ਲੱਖ ਭੇਜ ਦਾਂਗੇ।
ਜੀ। ਠੀਕ ਹੈ, ਵੀ ਤੁਸੀਂ ਸਾਨੂੰ ਬੱਚੇ ਦੇ ਦਿਓ ਵਾਪਸ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ
ਤੇ ਮੈਂ ਤਾਂ ਕਹਿਣਾ ਬਈ ਇਹ ਸਭ ਤੋਂ ਸੌਖਾ ਫਿਰ, ਕੋਈ ਨਾਲੇ ਵਪਾਰੀ ਦੀ ਦਿੱਕਤ ਨਹੀਂ ਵੀ ਜੇ ਚੂਚੇ ਲੈ ਵੀ ਗਏ ਵੱਡੇ ਕਰਕੇ, ਜੇ ਵੇਚਣੇ ਵੀ ਆ ਤਾਂ ਬਾਈ ਹੋਰਾਂ ਕੋਲੇ ਛੱਡ ਜਾਓ, ਬਾਈ ਹੋਰੇ ਰੇਟ ਦੇਣ ਨੂੰ ਤਿਆਰ ਨੇ
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ। ਕਹਿਣ ਨੂੰ ਬਾਈ ਦੁਨੀਆ ਜੋ ਮਰਜ਼ੀ ਕੀ, ਸਾਫ ਸੁਥਰਾ ਕੰਮ ਕਰਦੇ ਆ ਬਾਈ।
ਜੀ।
ਠੀਕ ਆ, ਹਿਸਾਬ ਕਿਤਾਬ ਨਾਲ ਚੱਲਦਾ, ਜਿੰਨੇ ਜੇਬ 'ਚ ਪੈਸੇ ਆ ਓਨਾ ਹੀ ਕੰਮ ਕਰਦੇ ਆ।
ਉਨੀ ਕੰਮ ਕਰਦੇ ਹੋ। ਤੇ ਬਾਈ ਜੇ ਇਹਨਾਂ ਦੀ ਗੱਲ ਕਰੀਏ ਹੁਣ ਮੁਰਗੀਆਂ ਜਿਵੇਂ ਹਨਾ ਵਿੱਚ ਆਪਾਂ ਦੇਖਦੇ, ਚਲੋ ਇੱਥੇ ਤਾਂ ਆਪਾਂ ਨੂੰ ਕੋਈ ਦਿਖ ਨਹੀਂ ਰਹੀ ਵੀ ਬੈਠੀ ਹੋਵੇ ਹਨਾ ਜਾਂ ਕੋਈ ਮਰੀ ਪਈ ਹੋਵੇ, ਇਹਨਾਂ 'ਚ ਬਿਮਾਰੀ ਦੀ ਕੀ ਦਿੱਕਤ ਆਉਂਦੀ ਹੈਗੀ?
ਬਿਲਕੁਲ ਜੀ, ਹਾਂਜੀ ਹਾਂਜੀ। ਬਿਮਾਰੀ ਦੇ ਵਿੱਚ ਆਹ ਦਿਨਾਂ ਦੇ ਵਿੱਚ ਬਾਈ ਮੰਨ ਕੇ ਚਲੋ ਆਹ ਜਿਹੜਾ ਸਾਵਣ ਦਾ ਮਹੀਨਾ, ਇਹਦੇ ਵਿੱਚ ਕੋਕਸੀ ਡਿਸੀਜ਼ ਦੀ ਜ਼ਿਆਦਾ ਬਿਮਾਰੀ ਆਉਂਦੀ।
ਜੀ।
ਕੋਕਸੀ ਮਤਲਬ ਸਮਝਦੇ ਹੋ ਵੀ ਇੱਕ ਲਾਲ ਰੰਗ ਦੇ ਖੂਨ ਦੇ ਦਸਤ ਲੱਗਦੇ ਆ ਜਦੋਂ ਹਿਊਮਿਡਿਟੀ ਜ਼ਿਆਦਾ, ਉਹਦੇ ਕਾਰਨ ਜਿਹੜਾ ਥੱਲੋਂ ਹਿਊਮਸ ਗੈਸ ਉੱਠਦੀ ਆ, ਉਹਦੇ ਕਾਰਨ ਅੰਦਰ ਇਨਫੈਕਸ਼ਨ ਜ਼ਿਆਦਾ ਹੋ ਜਾਂਦੀ ਆ।
ਨਹੀਂ ਜੀ। ਠੀਕ ਹੈ ਜੀ। ਜੀ,
ਬਰਡ ਦੇ ਜਿਹੜਾ ਇਨਫੈਕਸ਼ਨ ਕਾਰਨ ਬਿੱਠ ਦੇ ਵਿੱਚੋਂ ਲਾਲ ਰੰਗ ਦੇ ਜਿਹੜਾ ਖੂਨ ਨਿਕਲਣ ਲੱਗ ਜਾਂਦਾ, ਉਹ ਇਨਫੈਕਸ਼ਨ ਜ਼ਿਆਦਾ ਹੋਣ ਕਾਰਨ ਮੰਨ ਕੇ ਚਲੋ ਕਈ ਬਰਡ ਲੱਤਾਂ ਤੋਂ ਰਹਿ ਜਾਂਦੇ ਆ, ਅਟੈਕ ਹੋ ਗਿਆ, ਬਹੁਤ ਚੀਜ਼ਾਂ ਹੋ ਜਾਂਦੀਆਂ ਤੇ ਮੋਰਟੈਲਿਟੀ ਹੋਣੀ ਸਟਾਰਟ।
ਖੂਨ ਨਿਕਲਣ ਲੱਗ ਜਾਂਦਾ ਜੀ।
ਉਹਦੇ ਲਈ ਪਤਾ ਕੀ ਚੱਕਰ ਆ ਜੀ, ਆਹ ਦਿਨਾਂ ਦੇ ਵਿੱਚ ਜਿਹੜਾ ਸ਼ੈੱਡ ਨੂੰ ਹਵਾਦਾਰ ਰੱਖੋ।
ਜੀ।
ਪਹਿਲ ਸਾਵਣ ਦੇ ਮਹੀਨੇ ਦੇ ਵਿੱਚ ਇੱਕ ਅੰਪਰੋਲੀਅਮ ਅੰਪਰੋਲੀਅਮ ਦਵਾਈ ਆਉਂਦੀ ਹੈ ਜੀ ਸੁੱਕੀ ਪਾਊਡਰ, ਉਹ ਪਾ ਸਕਦੇ ਹੋ ਇੱਕ ਗ੍ਰਾਮ ਇੱਕ ਲੀਟਰ ਦੇ ਵਿੱਚ, ਜਾਂ ਇੱਕ ਬਲੂ ਕੌਕਸ ਆਉਂਦੀ ਆ ਉਹ ਪਾ ਸਕਦੇ ਹੋ।
ਜੀ
ਜੇ ਕੋਈ ਨਹੀਂ ਉਹ ਖਰੀਦ ਸਕਦਾ ਤਾਂ ਤੀਹ ਜਾਨਵਰਾਂ ਨੂੰ ਇੱਕ ਕਿਲੋ ਨੂੰ ਮੰਨ ਕੇ ਚਲੋ ਤੀਹ ਜਾਨਵਰਾਂ ਦਾ ਵਜ਼ਨ ਤੀਹ ਕਿਲੋ ਹੋ ਗਿਆ ਜੀ।
ਜੀ।
ਇੱਕ ਗੋਲੀ ਪੈਰਾਸੀਟਾ ਟੈਰਾ ਟੈਰਾਮਾਈਸਿਨ ਦੀ, ਦੋ ਗੋਲੀਆਂ ਕ੍ਰੋਮੋਸਟੇਟ ਦਾ, ਇਹ ਕੁੱਟ ਕੇ ਪਾ ਦਿਓ, ਦੋ ਦਿਨ ਪਾਓ, ਤੀਜੇ ਦਿਨ ਬਰਡ ਸੈੱਟ, ਕੋਈ ਮੋਰਟੈਲਿਟੀ ਨਹੀਂ, ਕੋਈ ਲੈਣਾ ਦੇਣਾ ਨਹੀਂ।
ਜੀ। ਤੇ ਇਹ ਵੀਡੀਓ ਦੀ ਹੂੰ ਜੀ
ਦੂਜੀ ਬਿਮਾਰੀ ਹੋਰ ਆ ਦਿਨਾਂ ਦੇ ਵਿੱਚ, ਦੂਜੀ ਆਹ ਦਿਨਾਂ ਦੇ ਵਿੱਚ ਬਾਈ ਜੀ ਸੀਆਰਡੀ ਦੀ ਪ੍ਰੋਬਲਮ ਆਉਂਦੀ ਆ। ਸੀਆਰਡੀ ਦੇ ਵਿੱਚ ਬਰਡ ਜਿਹੜਾ ਮੂੰਹ ਖੋਲ ਕੇ ਸਾਹ ਘੌਂ ਘੌਂ ਕਰਦਾ ਜਾਨਵਰ, ਉਹਦੇ ਕਾਰਨ ਪਤਾ ਕੀ ਗੱਲ ਆ, ਮੁਰਗੀ ਨੂੰ ਸਾਹ ਔਖਾ ਆਉਣਾ ਸਟਾਰਟ।
ਜੀ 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 ਆਉਣ ਲੱਗ ਜਾਂਦਾ ਜੀ।
ਹਾਂਜੀ, ਉਹਦੇ ਉੱਤੋਂ ਪਤਾ ਕੀ ਗੱਲ ਆ, ਤੁਸੀਂ ਇਹਨੂੰ ਐਂਟੀਬਾਇਓਟਿਕ ਬਿਲਕੁਲ ਨਾ ਲਾਓ। ਖਾਲੀ ਉਹਨੂੰ ਬੁਖਾਰ ਹੋਇਆ ਹੁੰਦਾ, ਜ਼ੁਕਾਮ ਹੋਇਆ ਹੁੰਦਾ, ਉਹਨੂੰ ਪੈਰਾਸੀਟਾਮੋਲ ਤੀਹ ਜਾਨਵਰਾਂ ਨੂੰ ਇੱਕ ਗੋਲੀ ਸਾਢੇ ਛੇ ਸੌ ਦੇ ਵਿੱਚ ਉਹ ਪਾਓ, ਨਾਲ ਮੰਨ ਕੇ ਚਲੋ ਦੋ ਗੋਲੀਆਂ ਇਹਦੀਆਂ ਸਿਟਰਾਜੀਨ ਦੀਆਂ ਪਾਓ, ਉਹਦੇ ਕਾਰਨ ਅਲਰਜੀ ਵਗੈਰਾ ਸਭ ਦੂਰ ਹੋ ਜਾਏਗਾ ਤੇ ਬਰਡ ਤੁਹਾਡਾ ਸੈੱਟ ਹੋ ਜਾਏਗਾ।
ਜੀ ਜੀ ਜੀ।
ਇਹ ਨਾਰਮਲ ਗੱਲਾਂ ਬਾਈ ਜੀ। ਅਸੀਂ ਪਤਾ ਕੀ ਗੱਲ ਆ, ਕਦੇ ਕਿਸੇ ਬੰਦੇ ਨੂੰ ਇਹ ਨਹੀਂ ਕਿਹਾ ਵੀ ਬਾਈ ਤੂੰ ਬਰਡ ਕਿਤੋਂ ਹੋਰ ਲੈ ਦਵਾਈ ਸਾਤੋਂ ਪੁੱਛਦਾ।
ਹੂੰ ਜੀ।
ਬੰਦਾ ਜਿਹਦੇ ਨਾਲ ਮਰਜ਼ੀ ਵਪਾਰ ਕਰੀ ਜਾਵੇ ਯਾਰ, ਕੱਲ ਨੂੰ ਕੋਈ ਦਿੱਕਤ ਆਉਂਦੀ ਸਾਨੂੰ ਜਦੋਂ ਮਰਜ਼ੀ ਫੋਨ ਲਾਵੇ। ਕਈ ਵਾਰੀ ਫੋਨ ਵੀ ਨਹੀਂ ਚੱਕਿਆ ਜਾਂਦਾ ਬਈ, ਇਕੱਲੇ ਬੰਦੇ ਇੰਨੇ ਕੰਮ ਨੂੰ ਹੈਂਡਲ ਨਹੀਂ ਹੁੰਦਾ ਹਨਾ, ਵੀ ਤੁਹਾਨੂੰ ਆਪ ਹੀ ਯਾਰ ਕੰਮ ਤੋਂ ਪਤਾ ਲੱਗ ਜਾਵੇ ਬਾਈਆਂ ਕੋਲ ਕਿੰਨਾ ਕੰਮ।
ਹੂੰ ਜੀ ਜੀ। ਬਾਕੀ ਤੁਸੀਂ, ਮੈਂ ਆਇਆ ਇੱਥੇ ਫਾਰਮ ਤੇ ਨਾ, ਪਹਿਲਾ ਨੰਬਰ ਤਾਂ ਬਾਈ ਦਾ ਸੁਭਾਅ ਬਹੁਤ ਵਧੀਆ, ਬਾਈ ਨੂੰ ਮਿਲਿਆ ਤੇ ਆਹ ਗੱਲ ਬਾਈ ਤੁਹਾਡੀ ਬਹੁਤ ਵਧੀਆ ਲੱਗੀ ਹੈ ਨਾ। ਵਿੱਚ ਵਪਾਰੀਆਂ ਦਾ ਪਤਾ ਕੀ ਕੰਮ ਆ, ਜੇ ਮੰਨ ਲਓ ਇਹਨਾਂ ਤੋਂ ਕੋਈ ਚੂਚੇ ਲੈ ਗਿਆ, ਕੱਲ ਨੂੰ ਕਿਸੇ ਹੋਰ ਬੰਦੇ ਨੂੰ ਵਪਾਰੀ ਨੂੰ ਪੁੱਛਦਾ ਵੀ ਯਾਰ ਇਹਦਾ ਹੱਲ ਦੱਸ ਦੇ ਬਾਈ, ਵਿੱਚ ਲੋਕ ਨਾ ਬਾਈ ਆਕੜ 'ਚ ਦੱਸਦੇ ਨਹੀਂ। ਤੁਸੀਂ ਇੱਕ ਗੱਲ ਸੋਚੋ ਯਾਰ, ਇੱਕ ਬੰਦੇ ਨੇ ਪੈਸੇ ਲਾਏ ਨੇ, ਕਿਉਂਕਿ ਤੁਸੀਂ ਵੀ ਪੈਸੇ ਲਾਉਣੇ ਹੋ ਜਾਨਵਰਾਂ ਤੇ, ਬਾਈ ਨੇ ਵੀ ਲਾਏ ਹੋਏ ਨੇ। ਕੱਲ ਨੂੰ ਜੇ ਇਹਨਾਂ ਨੂੰ ਕਿਸੇ ਚੀਜ਼ ਬਾਰੇ ਨਹੀਂ ਪਤਾ, ਉਹਦੇ ਕਰਕੇ ਨੁਕਸਾਨ ਹੁੰਦਾ, ਤਾਂ ਇਹ ਬਹੁਤ ਵੱਡਾ ਪਾਪ ਵੀ ਇੱਕ ਤਰ੍ਹਾਂ ਦਾ, ਕਿਉਂਕਿ ਇਹਨਾਂ 'ਚ ਵੀ ਜਾਨ ਆ, ਇਹਨਾਂ 'ਚ ਵੀ ਰੱਬ ਨੇ ਹਨਾ ਜਾਨ ਦਿੱਤੀ ਹੈਗੀ, ਇੱਕ ਆਤਮਾ ਇਹਨਾਂ ਦੇ ਵਿੱਚ ਵੀ।
ਬਿਲਕੁਲ ਜੀ।
ਤਾਂ ਆਪਾਂ ਜਾਨਵਰਾਂ ਦੇ ਨਾਲ ਨਾ ਵੈਰ ਪਾਈਏ, ਆਪਾਂ ਬੰਦਿਆਂ ਨਾਲ ਵੈਰ ਪਾ ਲਓ, ਕੋਈ ਗੱਲ ਨਹੀਂ, ਤੁਹਾਨੂੰ ਆਕੜਾ ਕਿਸੇ ਨਾਲ ਕੋਈ ਖੁੰਦਕ ਆ, ਪਰ ਜਾਨਵਰਾਂ ਦੇ ਬਾਰੇ ਜਾਣਕਾਰੀ ਜ਼ਰੂਰ ਦੇ ਦਿਆ ਕਰੋ। ਜਿਵੇਂ ਬਾਈ ਨੇ ਉਹਦੀ ਦੱਸਦਾ ਵੀ ਆਹ ਆਹ ਬਿਮਾਰੀ ਆ। ਵਿੱਚ ਵਿੱਚ ਤਾਂ ਬਾਈ ਮੈਂ ਬਹੁਤ ਸਾਰੇ ਫਾਰਮਾਂ ਤੇ ਗਿਆ ਹਨਾ, ਆਪਾਂ ਕੋਲੋਂ ਕਿਸੇ ਦੀ ਵਡਿਆਈ ਵੀ ਨਹੀਂ ਕਰਦੇ, ਲੋਕਾਂ ਨੂੰ ਪਤਾ ਹੀ ਨਹੀਂ ਚੀਜ਼ਾਂ ਬਾਰੇ।
ਬਾਈ ਇਹ ਸੁਣੋ, ਤੁਸੀਂ ਸਰਪੰਚ ਕੋਲੇ ਗਏ ਹੋ, ਉੱਥੇ ਬਰਡ ਦੇਖੋ ਕਿੰਨਾ ਹੈਲਦੀ ਆ।
ਹੂੰ ਜੀ
ਉਹ ਬੰਦੇ ਨੂੰ ਮੈਂ ਯਕੀਨ ਦੇ ਉੱਤੇ ਦਿੱਤਾ, ਉਹ ਮੈਨੂੰ ਕਹਿੰਦਾ ਯਾਰ ਸਾਡਾ ਯਕੀਨ ਨਾ ਤੁਹਾਡੀ। ਮੈਂ ਕਿਹਾ ਜੀ ਤੁਸੀਂ ਲੈ ਜਾਓ, ਇੱਕ ਪਰਸੈਂਟ ਯਕੀਨ ਨਹੀਂ ਟੁੱਟਦਾ ਬਾਈ ਜੀ। ਮੰਨਦੇ ਆ ਤੁਸੀਂ ਉਹਨੂੰ ਉਹਨੇ ਕੀ ਕਿਹਾ ਸੀ ਐਂ ਦੱਸੋ।
ਜੀ। ਉਹ ਬਾਈ ਮੈਂ ਗਿਆ ਸੀ ਬੰਦੇ ਕੋਲੇ, ਆਪਣੇ ਦੋਸਤ ਨੇ ਵਧੀਆ, ਦਰਸ਼ਨ ਸਿੰਘ ਜੀ ਸਰਪੰਚ ਨੇ ਰੂੜੇ ਕੇ ਖੁਰਦ ਤੋਂ, ਤੇ ਉਹਨਾਂ ਦੇ ਕੋਲੇ ਚੂਚੇ ਰੱਖੇ ਹੋਏ ਸੀਗੇ। ਮੈਂ ਪਹਿਲਾਂ ਤਾਂ ਜਮਾ ਸਟਾਰਟਿੰਗ ਤੇ ਗਿਆ ਸੀਗਾ, ਤੇ ਇਦੋਂ ਤਿੰਨ ਚਾਰ ਮਹੀਨਿਆਂ ਦੇ ਬਾਅਦ ਮੈਂ ਗਿਆ ਜਦੋਂ ਉੱਥੇ ਆਂਡੇ ਧਰਨ ਲੱਗ ਗਿਆ ਸੀਗਾ ਮੁਰਗੀਆਂ ਤੇ ਜਾਨਵਰਾਂ ਦੀ ਇਹ ਗੱਲ ਕਰੀਏ, ਸਾਰੇ ਬਹੁਤ ਵਧੀਆ ਨਿਕਲੇ ਨੇਗੇ ਬਾਈ, ਬਹੁਤ ਵਧੀਆ।
ਉਹ ਵੀ ਆਹੀ ਬਰੀਡ ਆਸਨਾਲੂ ਹੀ ਦਿੱਤੀ ਸੀ ਬਾਈ।
ਅਸਾਂ ਸਨਾਲੀ ਵੀ ਦਿੱਤੀ ਹੈ ਬਾਈ ਉਹਨਾਂ ਨੂੰ ਵੀ, ਠੀਕ ਹੈ।
ਬਿਲਕੁਲ ਬਾਈ ਜੀ।
ਤੇ ਬਹੁਤ ਵਧੀਆ ਵੀਰੇ। ਹੋਰ ਕੁਝ ਬਾਈ ਇਹਨਾਂ ਦੇ ਬਾਰੇ ਜਾਣਕਾਰੀ ਦੱਸੋ ਸਾਨੂੰ ਮੁਰਗੀਆਂ ਬਾਰੇ।
ਹੋਰ ਥੱਲੇ ਬਹਿ ਨੇ ਬਾਈ, ਆਇਓ ਜਾਣਕਾਰੀ ਸੁਣਦੇ।
ਆਜੋ ਜੀ ਆਜੋ, ਚੱਲ। ਤੇ ਬਾਈ ਮੇਰੇ ਬਿੰਦਰ ਭਰਾ ਦੇ ਕੋਲੇ ਬੈਠੇ ਆ। ਅੱਜ ਕੱਲ ਨਾ ਬਾਈ ਕੰਮ ਬਾਅਦ ਚੋਂ ਸ਼ੁਰੂ ਕਰਦੇ ਨੇ, ਪਹਿਲਾਂ ਨੌਲੇਜ ਦੇਣੀ ਸਟਾਰਟ ਕਰ ਦਿੰਦੇ ਨੇ। ਨਵੇਂ ਬੰਦੇ ਥੋੜੀ ਜਿਹੀ ਗਲਤੀ ਕਰਦੇ ਨੇ, ਕਿਉਂਕਿ ਆਪ ਨੂੰ ਵੀ ਹਲੇ ਉਨੀ ਨੌਲੇਜ ਨਹੀਂ ਹੁੰਦੀ। ਤੇ ਬਿੰਦਰ ਹੁਣੀ ਬਾਈ ਹੁਣੀ ਤਾਂ ਬਹੁਤ ਪੁਰਾਣੇ ਬੈਠੇ ਨੇਗੇ, ਬਹੁਤ ਲੰਬੇ ਸਮੇਂ ਤੋਂ ਕੰਮ ਕਰਦੇ ਆ ਰਹੇ ਨੇ। ਬਾਕੀ ਇਹਨਾਂ ਦੇ ਤਾਂ ਪਰਿਵਾਰ ਤੋਂ ਹੀ ਚੱਲਦਾ ਆ ਰਿਹਾ ਹੈਗਾ ਕੰਮ, ਉਹ ਆਟੋਮੈਟਿਕ ਹੀ ਉਦਾਂ ਦੀ ਨੌਲੇਜ ਗੇਨ ਹੁੰਦੀ ਰਹਿੰਦੀ ਹੈਗੀ। ਤੇ ਬਿੰਦਰ ਵੀਰੇ, ਮੇਨ ਕੰਮ ਤੁਹਾਡਾ ਚੂਚਿਆਂ ਦਾ ਹੈਗਾ।
ਮੇਨ ਕੰਮ ਹਾਂ ਜੀ, ਜ਼ਿਆਦਾ ਚੂਜ਼ੇ ਦਾ ਕੰਮ ਆਪਣਾ, ਜਿਹੜਾ ਸਾਡੇ ਕੋਲ ਮੁਰਗੀਆਂ ਰੱਖੀਆਂ, ਪੇਰੈਂਟ ਸਟਾਕ ਰੱਖਿਆ ਹੁੰਦਾ ਜੀ, ਉਹ ਅੱਗੇ ਅੰਡੇ ਦਿੰਦੇ ਤੇ ਉਹਦੇ ਅਸੀਂ ਹੈਚਰੀ ਦੇ ਵਿੱਚ ਅੰਡੇ ਹੈਚ ਕਰਦੇ ਆ ਤੇ ਅੱਗੇ ਚੂਜ਼ਾ ਤਿਆਰ ਕਰਦੇ ਹਾਂ।
ਹੂੰ ਠੀਕ ਹੈ, ਠੀਕ ਹੈ ਜੀ। ਤੇ ਚੂਚੇ ਦੀ ਗੱਲ ਕਰੀਏ ਬਈ, ਇਹ ਮਤਲਬ ਕਿੰਨੇ ਕੁ ਮਹੀਨੇ ਦੇ ਵਿੱਚ ਨਿਕਲ ਆਉਂਦਾ, ਕੀ ਸਮਾਂ ਪ੍ਰੋਸੈਸ ਕੀ ਹੈ ਇਹਦਾ?
ਬਾਈ ਜੀ ਚੂਚੇ ਦਾ ਜਿਹੜਾ ਪ੍ਰੋਸੈਸ ਆ ਉਹ ਇੱਕੀ ਦਿਨ ਦਾ ਪ੍ਰੋਸੈਸ ਆ। ਜਿੱਦਾਂ ਇੱਕ ਮੰਨ ਕੇ ਚੱਲੋ ਇੱਕ ਮੁਰਗੀ ਆ ਨਾ ਜਿਹੜੀ, ਉਹ ਸੇਵਾ ਮੰਗਦੀ ਆ, ਅੰਡੇ ਸਹਿੰਦੀ ਆ, ਠੀਕ ਆ, ਉਹ ਉਸ ਤਰ੍ਹਾਂ ਹੀ ਆ ਵੀ ਇੱਕੀ ਦਿਨ ਦੇ ਵਿੱਚ ਹੀ ਇੱਕ ਜਿਹੜਾ ਟਾਈਮ ਪੀਰੀਅਡ ਆ ਜਿਹੜਾ ਸੇਮ ਵੀ ਚੂਜ਼ਾ ਇੱਕੀ ਦਿਨ ਦੇ ਵਿੱਚ ਹੀ ਨਿਕਲਦਾ ਮਸ਼ੀਨ ਦੇ ਵਿੱਚ।
ਜੀ ਠੀਕ ਹੈ ਜੀ। ਮਸ਼ੀਨ ਦੇ ਵਿੱਚ ਵੀ ਵੀ ਉਹ ਪ੍ਰੋਪਰ ਜਿੱਦਾਂ ਮੁਰਗੀ ਦੀ ਹੀਟ ਹੁੰਦੀ ਹੈ ਬਿਲਕੁਲ ਉਦਾਂ ਦੀ ਸੈੱਟ ਹੋ ਜਾਂਦੀ ਹੈ।
ਬਿਲਕੁਲ ਜੀ, ਬਿਲਕੁਲ ਜੀ, ਉਹ ਬਿਲਕੁਲ ਜੀ, ਬਿਲਕੁਲ।
ਹੁਣ ਬਈ ਬਹੁਤ ਲੋਕਾਂ ਦੇ ਮਨਾਂ ਦੇ ਵਿੱਚ ਇਹ ਸਵਾਲ ਆਇਆ ਹੋਊਗਾ ਵੀ ਯਾਰ ਨੈਚੁਰਲ ਚੀਜ਼ ਨਾਲੋਂ ਉਹਦਾ ਤਾਂ ਬਹੁਤ ਫਰਕ ਹੋਊਗਾ ਜਿਹੜਾ ਮਸ਼ੀਨ ਦੇ ਵਿੱਚ ਤਿਆਰ ਕਰਦੇ ਆਪਾਂ।
ਦੇਖੋ ਬਾਈ ਜੀ, ਗੱਲ ਪਤਾ ਕੀ ਹੈ ਜੀ, ਪਹਿਲਾਂ ਜਿਹੜੀ ਇਸ ਚੀਜ਼ ਦੀ ਮਾਰਕੀਟ ਸੀ, ਜਿਹੜੀ ਦੇਸੀ ਮੁਰਗੇ ਦੀ ਮਾਰਕੀਟ ਸੀ, ਬਹੁਤ ਘੱਟ ਸੀ।
ਜੀ ਜੀ
ਹੌਲੀ ਹੌਲੀ ਲੋਕਾਂ ਜਿਹੜਾ ਬਰਾਇਲਰ ਚਿਕਨ ਆ ਉਹਦੇ ਤੋਂ ਲੋਕ ਨਫ਼ਰਤ ਕਰਨ ਲੱਗ ਗਏ, ਠੀਕ ਆ।
ਜੀ
ਇਸ ਵਿੱਚ ਮੰਨ ਕੇ ਚਲੋ ਬਰਾਇਲਰ ਦੇ ਵਿੱਚ ਬਿਮਾਰੀ ਵੀ ਜ਼ਿਆਦਾ ਆ ਰਹੀ ਆ, ਠੀਕ ਆ।
ਜੀ।
ਕਈ ਕੁ ਲੋਕ ਮੰਨ ਕੇ ਚਲੋ ਡਰਦੇ ਆ, ਕਹਿੰਦੇ ਵੀ ਇਹਨੂੰ ਸਟੀਰੋਇਡ ਲੱਗਦਾ ਜਾਂ ਕੁਛ ਹੋਰ ਲੱਗਦਾ, ਐਂਟੀਬਾਇਓਟਿਕਸ ਲੱਗਦੇ ਆ, ਵੀ ਉਸ ਤਰ੍ਹਾਂ ਤੋਂ ਜਿਹੜੇ ਲੋਕ ਆ ਆਪਦੇ ਆਪ ਨੂੰ ਹੈਲਦੀ ਰੱਖਣਾ ਚਾਹੁੰਦੇ ਆ, ਤਾਂ ਕਰਕੇ ਉਹ ਇੱਕ ਦੇਸੀ ਬਰਡ ਪਾਲਦੇ ਆ ਜੀ।
ਹੂੰ ਵੀ ਉਹ ਦੇਸੀ ਮੁਰਗੀਆਂ ਵੱਲ ਆ ਗਏ ਜੀ। ਕਿਤੇ ਨਾ ਕਿਤੇ ਮੈਂ ਕਹਿਣਾ ਬਈ ਨੁਕਸਾਨਦੇਹ ਵੀ ਹੈ ਉਹ ਚੀਜ਼ ਦਾ, ਜਿੱਥੇ ਤੱਕ ਮੈਂ।
ਬ੍ਰਾਇਲਰ ਜੀ ਦੇਖੋ ਪਤਾ ਕੀ ਗੱਲ ਆ ਜੀ, ਅਸੀਂ ਬ੍ਰਾਇਲਰ ਦੇ ਉੱਤੇ ਨਹੀਂ ਕੰਮ ਕਰਦੇ, ਨਾ ਹੀ ਅਸੀਂ ਇਸ ਚੀਜ਼ ਨੂੰ ਨਿੰਦਣਾ ਚਾਹੁੰਦੇ ਹਾਂ, ਕਿਉਂਕਿ ਜਿਹੜਾ ਮੁਰਗੇ ਖਾਨੇ ਦਾ ਧੰਦਾ ਸਾਡਾ ਜਿਹੜਾ ਜੱਦੀ ਪੁਰਖੀ ਧੰਦਾ ਜੀ, ਅਸੀਂ ਨਿੰਦਾਂਗੇ ਤਾਂ ਅਸੀਂ ਕਿੱਥੇ ਜਾਵਾਂਗੇ?
ਹੂੰ ਜੀ ਜੀ ਹੂੰ ਕਿੱਥੇ ਜਾਵਾਂਗੇ ਜੀ।
ਬਿਲਕੁਲ ਜੀ। ਕਈ ਮੰਨ ਕੇ ਚਲੋ ਇਸ ਇਹ ਬਹੁਤ ਵਧੀਆ ਧੰਦਾ, ਕੋਈ ਇਦਾਂ ਕੋਈ ਵਹਿਮ ਦੇ ਵਿੱਚ ਜ਼ਿਆਦਾਤਰ ਨਾ ਪੈਣ, ਠੀਕ ਹੈ।
ਹੂੰ
ਕੋਈ ਵੀ ਮੁਰਗਾ, ਕਈ ਲੋਕ ਆ ਹੁਣ ਇਹਦਾ ਥੋੜਾ ਮੁਰਗਾ ਦਾ ਜਿਹੜਾ ਦੇਸੀ ਦਾ ਸਵਾਦ ਪਾਣਾ ਇਹ ਥੋੜਾ ਡਿਫਰੈਂਟਲੀ ਆ, ਉਹ ਥੋੜਾ ਪਤਾ ਕੀ ਗੱਲ ਆ ਜੀ, ਉਹ ਜਲਦੀ ਤਿਆਰ ਹੋ ਜਾਂਦਾ, ਇਸ ਕਰਕੇ ਵੀ ਲੋਕ ਜਿਹੜਾ ਬ੍ਰਾਇਲਰ ਚਿਕਨ ਖਾਣਾ ਪਸੰਦ ਕਰਦੇ ਆ।
ਜਲਦੀ ਤਿਆਰ ਹੋ ਜਾਂਦਾ। ਹੂੰ
ਅਸੀਂ ਵੀ ਕਦੇ ਕਦੇ ਬ੍ਰਾਇਲਰ ਖਾਂਦੇ ਆ ਜੀ, ਉਹ ਖਾਣ ਦੇ ਚਾਂਸ ਇਹੀ ਹੈ ਵੀ ਜਲਦੀ ਬਣ ਜਾਂਦਾ, ਹੋਰ ਕੋਈ ਚੱਕਰ ਨਹੀਂ, ਥੋੜਾ ਸੌਫਟਲੀ ਹੁੰਦਾ।
<laughs> ਜੀ, ਜਲਦੀ ਬਣ ਜਾਂਦਾ। ਤੇ ਬਾਕੀ ਜਿਹੜੇ ਬਈ ਬੱਚੇ ਤਿਆਰ ਕਰਦੇ ਹੋਗੇ ਤੁਸੀਂ, ਉਹ ਫਿਰ ਵੇਚ ਕਿੰਨੇ ਕੁ ਦਿਨਾਂ ਦੇ ਕਰਕੇ ਦਿੰਦੇ ਹੋਗੇ?
ਦੇਖੋ ਜੀ, ਜ਼ਿਆਦਾ ਜਿਹੜਾ ਸਾਡਾ ਜ਼ਿਆਦਾ ਕੰਮ ਆ ਜੀ, ਉਹ ਅਸੀਂ ਡੇ ਓਲਡ ਚਿਕਸ ਦੇ ਕੰਮ ਕਰਦੇ ਆ, ਵੀ ਇੱਕ ਦਿਨ ਦਾ ਹੀ ਬੱਚਾ ਅੱਗੇ ਫਾਰਮਰਾਂ ਨੂੰ ਦਿੰਦੇ ਆ ਜੀ, ਉਹ ਅੱਗੇ ਪਾਲਦੇ ਆ ਤੇ ਆਪਣੇ ਅੱਗੇ ਸੇਲ ਕਰਦੇ ਆ ਜੀ।
ਹੂੰ ਜੀ। ਅੱਛਾ ਜੀ। ਅੱਛਾ, ਇੱਕ ਦਿਨ ਦਾ ਬੱਚਾ ਮੰਨ ਲਓ ਚੂਚਾ ਨਿਕਲਿਆ, ਉਹ ਸ਼ਾਮ ਤੱਕ ਤੁਸੀਂ ਚੁਕਾ ਲੈਣਾ।
ਬਿਲਕੁਲ ਜੀ, ਸ਼ਾਮ ਤੱਕ ਕੀ ਬਸ ਨਾਲ ਦੀ ਘੰਟਾ ਦੋ ਤਿੰਨ ਘੰਟੇ ਜਾਂਦਾ ਜੀ ਉਹ ਤਾਂ।
ਅੱਛਾ, ਦੋ ਤਿੰਨ ਘੰਟੇ 'ਚ ਚਲਾ ਜਾਂਦਾ ਬਾਈ।
ਹਾਂਜੀ ਹਾਂਜੀ।
ਫਿਰ ਇਹ ਬਾਈ ਮੈਂ ਕਹਿਣਾ ਫਿਰ ਤੁਹਾਡੇ ਕੋਲ ਬਚਦਾ ਬੁਚਦਾ ਤਾਂ ਨਹੀਂ ਹੈਗਾ ਚੂਚਾ?
ਉਹ ਨਹੀਂ ਬਾਈ ਜੀ, ਬਚਣਾ ਕਿੱਥੇ, ਐਡਵਾਂਸ ਬੁਕਿੰਗ ਆ ਲੋਕ ਹੁਣ ਨੌਵੇਂ ਮਹੀਨੇ ਤੱਕ ਐਡਵਾਂਸ ਬੁੱਕ ਨੇ ਲੋਕਾਂ ਦੇ।
ਅੱਛਾ, ਨੌਵੇਂ ਮਹੀਨੇ ਤੱਕ ਬੁਕਿੰਗ ਚੱਲੀ ਵੀ ਜਾਂਦੀ ਹੈ।
ਬਿਲਕੁਲ ਜੀ, ਐਡਵਾਂਸ ਆ ਜੀ ਇਸ ਟਾਈਮ।
ਠੀਕ ਹੈ ਬਾਈ। ਫਿਰ ਇਹ ਮਸ਼ੀਨ ਬਾਈ ਕਿੰਨੀ ਕੁ ਕਪੈਸਿਟੀ ਆਪਣੇ ਕੋਲੇ, ਕਿੰਨੀ ਹੈ, ਕਿੰਨੇ ਮਸ਼ੀਨਾਂ ਇੱਥੇ?
ਆਪਣੇ ਕੋਲ ਬਾਈ ਛੇ ਮਸ਼ੀਨਾਂ ਇੱਥੇ, ਪੰਦਰਾਂ ਪੰਦਰਾਂ ਹਜ਼ਾਰ ਕਪੈਸਿਟੀ ਦੀ,
ਠੀਕ ਹੈ ਜੀ। ਅੱਛਾ, ਪੰਦਰਾਂ ਹਜ਼ਾਰ ਚੂਚਾ ਇੱਕ ਮਸ਼ੀਨ ਕੱਢਦੀ ਆ।
ਅਲੱਗ-ਅਲੱਗ ਮਸ਼ੀਨਾਂ ਨੇ ਜੀ, ਸਾਰੀਆਂ ਮਸ਼ੀਨਾਂ ਪੰਦਰਾਂ ਪੰਦਰਾਂ ਹਜ਼ਾਰ ਅੰਡਾ ਸੈੱਟ ਹੁੰਦਾ।
ਵਾਹ ਜੀ ਵਾਹ। ਫਿਰ ਮੈਂ ਤਾਂ ਕਹਿਣਾ ਬਾਈ ਚੂਚੀ ਬਹੁਤ ਹੋ ਜਾਂਦਾ ਹੁਣ ਇਸ ਹਿਸਾਬ ਨਾਲ ਤਾਂ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ
ਇੱਕੀ ਦਿਨ ਬਾਅਦ ਮਤਲਬ ਇੰਨੀ ਆਪਣੇ ਕੋਲ ਤਿਆਰ ਹੋਈ ਰਹਿੰਦੀ ਆ।
ਬਾਈ ਜੀ। ਹਰ ਅਸੀਂ ਮੰਨ ਕੇ ਚਲੋ ਹਰ ਪੰਜਵੇਂ ਦਿਨ ਵੀਹ ਹਜ਼ਾਰ ਬੱਚਾ ਕੱਢਦੇ ਹਾਂ ਇੱਥੇ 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 ਕੱਢਦੇ ਹਾਂ।
ਅੱਛਾ ਜੀ।
ਬਾਕੀ ਅਸੀਂ ਹਰਿਆਣੇ ਦੇ ਵਿੱਚ ਕਿਰਾਏ ਦੇ ਉੱਤੇ ਮਸ਼ੀਨਾਂ ਲੱਗੀਆਂ ਜੀ ਸੱਜਣਾ ਦੀਆਂ, ਉਹ ਇੱਕ ਰੁਪਿਆ ਤੇ ਸੱਤਰ ਪੈਸੇ ਕਢਾਈ ਲੈਂਦੇ ਆ ਜੀ ਸਾਥੋਂ ਇੱਕ ਆਂਡੇ ਦੇ, ਤੇ ਸਾਨੂੰ ਚੂਚਾ ਕੱਢ ਕੇ ਦੇ ਦਿੰਦੇ ਜੀ।
ਜੀ। ਅੱਛਾ ਜੀ। ਵਾਹ ਜੀ ਵਾਹ। ਤੇ ਮੈਂ ਕਹਿਣਾ ਫਿਰ ਬਾਈ ਲੋਕਾਂ ਦੀ ਤਾਂ ਡਿਮਾਂਡ ਹੀ ਬਹੁਤ ਹੋਣੀ ਹੈ ਦੇਸੀ ਮੁਰਗੀ
ਬਿਲਕੁਲ, ਬਹੁਤ ਜ਼ਿਆਦਾ ਡਿਮਾਂਡ ਆ ਬਾਈ, ਕੁਆਲਿਟੀ ਤੇ ਕੰਮ ਕਰਦੇ ਆ, ਸਪਸ਼ਟ ਗੱਲ ਕਹਿ ਕੇ ਦਿੰਦੇ ਆ ਅਗਲੇ ਨੂੰ।
ਜੀ।
ਅਗਲੇ ਨੂੰ ਇੱਕ ਗੱਲ ਪੁੱਛਦੇ ਆ ਵੀ ਤੂੰ ਆਂਡੇ ਖਾਤਰ ਲੈ ਕੇ ਜਾਣੀ ਹੈ ਕਿ ਘਰੇ ਦੇਖਣ ਨੂੰ ਲਿਆਣੀ ਹੈ?
ਹੂੰ ਦੋਨਾਂ ਗੱਲਾਂ 'ਚ ਫਰਕ ਹੈ।
ਇਹ ਸਿੱਧੀ ਗੱਲ। ਲੋਕਾਂ ਦੇ ਮਨਾਂ 'ਚ ਐਡਾ ਵੱਡਾ ਵਹਿਮ ਆ ਵੀ ਆਰ ਆਈ ਆਰ ਆਂਡੇ ਦਿੰਦੀ ਆ, ਬਲੈਕ ਆਸਟ੍ਰੋਲੋਪ ਦਿੰਦੀ ਆ, ਬਸ ਇਹਨਾਂ ਦੋ ਪਿੱਛੇ ਪੈ ਗਏ, ਤੀਜੀ ਕਹਿੰਦੇ ਤਾਂ ਧਿਆਨ ਹੀ ਨਹੀਂ ਦਿੰਦੇ।
ਹੂੰ ਜੀ।
ਅਸੀਂ ਤਾਂ ਐਂ ਕਹਿੰਦੇ ਆ ਬਾਈ ਆਂਡੇ ਨਾ ਦਿੱਤੇ ਤਾਂ ਇੱਥੇ ਸੁੱਟ ਜੀ, ਚੂਚਾ ਅਸੀਂ ਆਪਦੇ ਹਿਸਾਬ ਨਾਲ ਦੇਵਾਂਗੇ।
ਬਾਕੀ ਬਾਈ ਆਪਦੀ ਗਾਰੰਟੀ ਵੀ ਲੈਂਦਾ। ਪਹਿਲਾਂ ਤੁਸੀਂ ਵੀਡੀਓ ਸਾਰੀ ਦੇਖ ਕੇ ਹਟੇ ਹੋ, ਜਿਹੜੇ ਇੱਥੇ ਤੱਕ ਜੁੜੇ ਹੋਏ ਨੇ ਵੀਡੀਓ ਦੇ ਨਾਲ, ਕਿ ਜੇ ਤੁਸੀਂ ਇੱਥੋਂ ਚੂਚੇ ਲੈ ਕੇ ਜਾਂਦੇ ਹੋ, ਕੱਲ ਨੂੰ ਤੁਸੀਂ ਉਹ ਨਹੀਂ ਵੀ ਰੱਖਣੇ ਵੱਡੇ ਕਰਕੇ ਤੁਸੀਂ ਬਾਈ ਨੂੰ ਦੇ ਜਿਓ ਇੱਥੇ।
ਬਿਲਕੁਲ ਜੀ ਬਾਈ ਜੀ, ਉਹ ਵੀ ਠੀਕ ਹੈ।
ਹੂੰ
ਪਤਾ ਕੀ ਗੱਲ ਆ, ਮੰਨ ਕੇ ਚਲੋ ਜਿਹੜਾ ਇਹ ਪੋਲਟਰੀ ਲਾਈਨ ਦਾ ਸਿਸਟਮ ਆ, ਅੱਜ ਕੱਲ੍ਹ ਵੀਡੀਓ ਚਲੋ ਹਰੇਕ ਹੀ ਪਾਈ ਜਾਂਦਾ, ਹਰ ਇੱਕ ਬੰਦਾ ਆਪਦੀ ਚੀਜ਼ ਦੀ ਬਈ ਐਡਵਰਟਾਈਜ਼ਮੈਂਟ ਕਰਦਾ।
ਜੀ ਜੀ।
ਅਸੀਂ ਐ ਨਹੀਂ ਕਹਿੰਦੇ ਵੀ ਬਈ ਉਹਨਾਂ ਬੰਦਿਆਂ ਨੂੰ ਵੀ ਅਸੀਂ ਵੀ ਮੰਨ ਕੇ ਚਲੋ ਵੀ ਤੁਸੀਂ ਆਪਦੀ ਚੀਜ਼ ਵੇਚਣ ਦੇ ਮਾਰੇ ਕਹਿੰਦੇ ਹੋ।
ਹੂੰ
ਅਸੀਂ ਅਗਲੇ ਨੂੰ ਕਹਿੰਦੇ ਆ ਵੀ ਪਤਾ ਕੀ ਗੱਲ ਆ ਵੀ ਇੱਕ ਚੀਜ਼ ਪਿੱਛੇ ਨਾ ਪਾਓ। ਕਈ ਬੰਦੇ ਹੁਣ ਸਾਥੋਂ ਹੀ ਬੱਚਾ ਲੈ ਲੈਂਦੇ ਆ, ਬੱਚਾ ਲੈ ਕੇ ਬਾਈ ਜੀ ਉਹੀ ਬੱਚਾ ਕਢਾ ਕਢਾ ਗਾਹਾਂ ਵੇਚੀ ਜਾਂਦੇ ਆ, ਉਹ ਚੀਜ਼ ਦੀ ਉਹ ਗੱਲਬਾਤ ਨਹੀਂ ਬਣਦੀ।
ਜੀ ਜੀ।
ਜਿਹੜੀ ਚੀਜ਼ ਬਾਈ ਜੀ ਅਸੀਂ ਤਿਆਰ ਕਰਤੀ, ਉਹ ਸਾਨੂੰ ਹੀ ਪਤਾ ਵੀ ਕਾਹਦੇ ਨਾਲ ਤਿਆਰ ਹੋਈ ਆ।
ਹੂੰ ਕਾਹਦੇ ਨਾਲ ਤਿਆਰ ਹੋਈ ਆ।
ਠੀਕ ਆ, ਵੀ ਉਹ 'ਚ ਕੀ ਪਾਇਆ, ਕਿਵੇਂ ਮੁਰਗਾ ਛੱਡਿਆ, ਕਿਵੇਂ ਮੁਰਗੀ ਛੱਡੀ ਆ।
ਇਹਨਾਂ ਗੱਲਾਂ ਦਾ ਨਾ ਅਸਲ ਵਿੱਚ ਬਾਈ ਪਤਾ ਕੀ ਗੱਲ ਹੈ, ਲੋਕ ਨਾ ਥੋੜਾ ਜਿਹਾ ਆਪਦੇ ਆਪ ਨੂੰ ਚਿੰਟ ਜ਼ਿਆਦਾ ਕਹਾਉਂਦੇ ਨੇ ਅੱਜ ਕੱਲ੍ਹ।
ਬਿਲਕੁਲ ਜੀ,
ਇਹ ਕਾਰਨ ਪਤਾ ਨਹੀਂ ਕੀ ਹੈ, ਕਿਉਂਕਿ ਜਿਹੜੇ ਬੰਦੇ ਕੋਲ ਹੁਣ ਮੰਨ ਲਓ ਬਿੰਦਰ ਬਾਈ ਕੋਲੇ ਤੀਹ ਸਾਲ ਬਾਈ ਨੂੰ ਹੋ ਗਏ, ਜਿਵੇਂ ਬਾਈ ਹੁਣੇ ਦੱਸਦੇ ਵੀ ਤੀਹ ਸਾਲ ਪੁਰਾਣਾ ਕੰਮ, ਤੀਹ ਤੇਤੀ ਸਾਲ ਪੁਰਾਣਾ, ਤੇ ਤੇਤੀ ਸਾਲਾਂ ਦੇ ਵਿੱਚ ਦੇਖੋ ਇੱਕ ਦਿਨ ਦੇ ਵਿੱਚ ਕਿੰਨੀ ਨੌਲੇਜ ਆਉਂਦੀ ਹੈ ਤੇ ਤੇਤੀ ਸਾਲਾਂ ਦੇ ਵਿੱਚ ਕਿੰਨੇ ਦਿਨ ਹੋ ਗਏ।
ਬਿਲਕੁਲ ਜੀ। ਪਤਾ ਕੀ ਗੱਲ ਆ ਬਾਈ ਜੀ, ਹੁਣ ਕਈ ਬੰਦੇ ਟ੍ਰੇਨਿੰਗਾਂ ਲਾ ਲਾ, ਕਿਸੇ ਨੇ ਹਜ਼ਾਰ ਰੁਪਈਆ ਲੈ ਲਿਆ, ਕਿਸੇ ਨੇ ਦੋ ਹਜ਼ਾਰ ਰੁਪਈਆ ਲੈ ਲਿਆ।
ਹੂੰ
ਟ੍ਰੇਨਿੰਗ ਤਾਂ ਤੁਸੀਂ ਚਲੋ ਲਾ ਲਈ, ਉਹਨੂੰ ਚੂਚਾ ਪਤਾ ਕੀ ਕਰਦੇ ਆ, ਕੋਈ ਪੈਂਤੀ ਦਾ ਦੇਤਾ, ਕੋਈ ਪੰਤਾਲੀ ਦਾ ਦੇਤਾ ਯਾਰ।
ਜੀ। ਹੂੰ
ਸਾਡਾ ਰੇਟ ਵੀਰੇ ਪੱਚੀ ਰੁਪਏ ਰੇਟ ਆ। ਆਰ ਆਈ ਆਰ ਲੈ ਲਓ, ਡੀ ਪੀ ਲੈ ਲਓ, ਕੋਈ ਵੀ ਲੈ ਲਓ, ਅਸੀਂ ਤਾਂ ਗਰੰਟੀ ਦੇਵਾਂਗੇ ਵੀ ਅੰਡਾ ਨਾ ਦਿੱਤਾ ਤਾਂ ਇੱਥੇ ਸੁੱਟ ਜੀ। ਹੁਣ ਪਿਊਰਟੀ ਦੇ ਵਿੱਚ ਸੁਣੋ, ਕਈ ਲੋਕ ਕਹਿੰਦੇ ਆ ਬਾਈ ਤੁਸੀਂ ਪਿਓਰ ਦਿੰਦੇ ਹੋ।
ਜੀ। ਹੂੰ
ਬਾਈ ਅਸੀਂ ਐਂ ਕਹਿੰਦੇ ਆ ਵੀ ਜਿੱਥੋਂ ਮਰਜ਼ੀ ਲੈ ਲਓ, ਅਗਲੇ ਨੂੰ ਐ ਪੁੱਛੋ ਵੀ ਇਹ ਅੰਡੇ ਕਿੰਨੇ ਦਿੰਦੀ ਆ।
ਜੀ ਜੀ
ਅਸੀਂ ਤਾਂ ਬਾਈ ਜਿੰਨੇ ਫਾਰਮਾਂ ਤੇ ਦਿੰਦੇ, ਕੋਈ ਵੀ ਬੰਦਾ ਕਹਦੇ ਵੀ ਇਹਨਾਂ ਦਾ ਅੰਡੇ ਦਾ ਲਾਂਭਾ, ਗਰੰਟੀ ਆ ਬਾਈ ਇਹ ਚੀਜ਼ ਦੀ।
ਠੀਕ ਹੈ ਜੀ।
ਜਿੰਨੇ ਬੰਦਿਆਂ ਨੂੰ ਆਪਦੀ ਤਸੱਲੀ ਤੇ ਮੁਰਗੀ ਦਿੱਤੀ ਆ, ਕੋਈ ਬੰਦਾ ਐ ਨਹੀਂ ਕਹਿੰਦਾ ਵੀ ਵੀਰੇ ਆਂਡੇ ਨਹੀਂ ਦਿੱਤੇ। ਗਰੰਟੀ ਇਸ ਚੀਜ਼ ਦੀ ਵੀ ਫੁੱਲ ਆਂਡਾ ਦਿੰਦੀ ਆ। ਫੁੱਲ ਕੀ ਐ, ਮੰਨ ਕੇ ਚਲੋ ਯਾਰ ਵੀ ਯਾਰ ਪੰਜ ਸੌ ਮੁਰਗੀ ਚਾਰ ਸੌ ਪੱਚੀ ਤੀਹ ਆਂਡੇ ਵਿਜ਼ਿਟ ਕਰਾ ਦਾਂਗੇ ਫਾਰਮ ਤੁਹਾਨੂੰ, ਐ ਦਿੰਦੀ ਆ ਬਾਈ ਯਾਰ।
ਹੂੰ ਠੀਕ ਹੈ ਜੀ। ਇੰਨੇ ਆਂਡੇ ਬਾਈ ਹੈ, ਤੇ ਮੈਂ ਕਹਣਾ ਫਿਰ ਬਹੁਤ ਵੱਡੀ ਗਿਣਤੀ ਹੈਗੀ ਇਹ ਤਾਂ ਯਾਰ।
ਬਿਲਕੁਲ ਜੀ, ਬਿਲਕੁਲ ਜੀ, ਪਚਾਸੀ ਛਿਆਸੀ ਪਰਸੈਂਟ ਤੱਕ ਆਂਡੇ ਦਿੰਦੀ ਹੈ ਬਾਈ ਜੀ। ਉਹ ਬੰਦੇ ਦੀ ਕੁਆਲਿਟੀ ਦੇ ਉੱਤੇ ਡਿਪੈਂਡ ਹੋਣਾ ਚਾਹੀਦਾ।
ਵਾਹ ਜੀ ਵਾਹ।
ਇਹ ਤਾਂ ਫਿਰ ਪਤਾ ਕੀ ਗੱਲ ਆ ਜੀ, ਦੇਖੋ ਪੈਂਕੀ ਕੰਪਨੀ ਆ ਲੇਅਰ ਦੇ ਵਿੱਚ, ਚਿੱਟੀ ਮੁਰਗੀ ਅਤੇ ਲਾਲ ਮੁਰਗੀ ਦਾ ਕੰਮ ਉਹਨਾਂ ਦਾ।
ਹੂੰ ਜੀ ਜੀ
ਮੰਨ ਕੇ ਚਲੋ ਉਹਨਾਂ ਨੇ ਆਪਦੀ ਬਰੀਡ ਤਿਆਰ ਕੀਤੀ ਹੋਈ ਆ, ਕੱਲ ਨੂੰ ਅਸੀਂ ਉਹ ਬਰੀਡ ਦੀ ਕਾਪੀ ਮਾਰਾਂਗੇ, ਅਸੀਂ ਬਾਈ ਜਮੀ ਨਹੀਂ ਕਰ ਸਕਦੇ ਉਹਦੀ।
ਹਾਂਜੀ ਜੀ
ਠੀਕ ਆ, ਸਾਡੀ ਬਰੀਡ ਆ, ਸਾਨੂੰ ਪਤਾ ਕਿਵੇਂ ਬਣਾਈ ਆ, ਸਾਡੀ ਕਾਪੀ ਕੋਈ ਮਾਰ ਹੀ ਨਹੀਂ ਸਕਦਾ, ਸਿੱਧੀ ਗੱਲ ਆ, ਚਾਹੇ ਜੋ ਮਰਜ਼ੀ ਕਰ ਲੇ ਕੋਈ।
ਜੀ। ਬਾਕੀ ਜਿਵੇਂ ਬਾਈ ਹੁਣੀ ਨਾ ਪੁਰਾਣਾ ਕੰਮ ਆ ਬਾਈ ਹੁਣਾਂ ਦਾ, ਬਿੰਦਰ ਬਾਈ ਹੁਣਾਂ ਦਾ, ਤੇ ਬਾਈ ਕੀ ਲੱਗਦਾ ਵੀ ਕੀ ਤਜਰਬਾ ਗਾ ਵੀ ਨਵਾਂ ਬੰਦਾ ਕੀ ਗਲਤੀਆਂ ਕੀ ਕਰਦਾ, ਇਹ ਗੱਲ ਦੱਸ ਮੈਨੂੰ ਜੀ।
ਬਿਲਕੁਲ ਜੀ। ਨਵਾਂ ਬੰਦਾ ਨਵਾਂ ਬੰਦਾ ਪਹਿਲੀ ਗੱਲ ਇੱਕ ਬਾਈ, ਜਿਹੜੇ ਬੰਦੇ ਨੇ ਆਂਡੇ ਦਾ ਕੰਮ ਕਰਨਾ ਉਹ ਮਿਕਸ ਚੂਜ਼ਾ ਦਾ ਜਮੀ ਨਾ ਲਓ, ਜਾਂ ਤਾਂ ਬਈ ਕੱਲੀਆਂ ਮੁਰਗੀਆਂ ਲਓ, ਸਿੱਧੀ ਗੱਲ ਆਪਣੀ ਤਾਂ।
ਹੂੰ ਜੀ ਹੂੰ
ਕਿਉਂਕਿ ਜੇ ਦੋ ਮੁਰਗੇ ਤਿਆਰ ਕਰੋਗੇ ਤਾਂ ਤਿੰਨ ਮੁਰਗੀਆਂ ਤਿਆਰ ਹੋ ਜਾਣਗੀਆਂ।
ਜੀ
ਹਜ਼ਾਰ ਬੱਚਾ ਲਓਗੇ ਤਾਂ ਪੰਜ ਸੌ ਬੱਚਾ ਵਿੱਚੋਂ ਨਿਕਲੂਗਾ ਮੁਰਗਾ, ਪੰਜ ਸੌ ਨਿਕਲੂ ਮੁਰਗੀ।
ਜੀ
ਜੇ ਪੰਜ ਸੌ ਮੰਨ ਕੇ ਚਲੋ ਮੁਰਗਾ ਤੁਸੀਂ ਤਿਆਰ ਕਰੋਗੇ ਨਾ, ਤਾਂ ਵਿੱਚੋਂ ਤਿੰਨ ਸੌ ਮੁਰਗੀ ਹੋਰ ਤਿਆਰ ਹੋ ਜਾਊਗੀ ਉਹਨਾਂ ਨੇ।
ਜੀ ਉਹਨਾਂ ਨੇ
ਬਿਲਕੁਲ ਜੀ। ਇਸ ਲਈ ਨਵੇਂ ਬੰਦੇ ਇਹੀ ਗਲਤੀਆਂ ਕਰਦੇ ਆ ਵੀਰੇ। ਸਭ ਤੋਂ ਪਹਿਲਾਂ ਵੀ ਮਿਕਸ ਚੂਚਾ ਨਾ ਪਾਓ, ਜਾਂ ਤਾਂ ਪਾਓ ਕੱਲੀਆਂ ਮੁਰਗੀਆਂ ਜਾਂ ਪਾਓ ਕੱਲੇ ਮੁਰਗੇ, ਬਸ ਇਹ ਕੰਮ ਕਰੋ ਬਈ।
ਜਾ ਪਾਓ ਕੱਲੇ ਮੁਰਗੇ
ਜਾਂ ਤਾਂ ਮੀਟ ਦਾ ਕੰਮ ਕਰੋ ਜਾਂ ਕਰੋ ਆਂਡਿਆਂ ਦਾ ਕੰਮ, ਬਸ।
ਜੀ। ਦੋ ਚੀਜ਼ਾਂ ਦੀ ਧਿਆਨ ਦੇਵੋ।
ਬਿਲਕੁਲ। ਨੰਬਰ ਦੋ ਤੇ ਬਰੀਡਾਂ ਪਿੱਛੇ ਨਾ ਪਾਓ, ਅਗਲੇ ਨਾਲ ਕਰੋ ਗੱਲ ਸਿੱਧੀ ਸਪਸ਼ਟ ਵੀ ਆਂਡੇ ਜੇ ਦੇਊਗੀ ਤਾਂ ਦੱਸ, ਨਹੀਂ ਦੇਊਗੀ ਤਾਂ ਦੱਸ।
ਹੂੰ
ਕੱਲੀ ਬਰੀਡ ਪਿੱਛੇ ਨਾ ਪਾਓ, ਬਰੀਡ ਦੇ ਚੱਕਰਾਂ 'ਚ ਤਾਂ ਲੋਕਾਂ ਨੇ ਘਰ ਫੂਕਤੇ ਬਾਈ ਆਪਦੇ, ਸਿੱਧੀ ਗੱਲ ਆ।
ਹੂੰ ਇਹ ਵੀ ਬਹੁਤ ਤੁਹਾਡੀ ਵਧੀਆ ਗੱਲ ਆ।
ਬਿਲਕੁਲ ਜੀ।
ਤੇ ਬਾਕੀ ਬਾਈ ਨੇ ਪਹਿਲਾਂ ਵੀ ਦੱਸਿਆ ਯਾਰ ਵੀ ਬਰੀਡਾਂ ਦਾ ਕੋਈ ਫਰਕ ਨਹੀਂ, ਥੋੜੀ ਦੇਖ ਰੇਖ ਦਾ ਤੁਸੀਂ ਕੰਮ ਕਿਵੇਂ ਕਰਦੇ ਹੋ ਬਰੀਡ ਤੇ। ਹੁਣ ਵਿੱਚ ਲੋਕ ਤਾਂ ਠੰਡੀਆਂ ਦਵਾਈ ਪਾਈ ਜਾਂਦੇ ਆ ਮੁਰਗੀਆਂ ਨੂੰ, ਤੇ ਉਹ ਵੀ ਨਹੀਂ ਅਸਰ ਕਰਦੀਆਂ ਮੈਂ ਕਹਿਣਾ ਬਾਈ ਕਿਤੇ ਨਾ ਕਿਤੇ।
ਬਾਈ ਦੇਖੋ ਬਾਈ ਜੀ, ਦਵਾਈ ਆ ਜਿਹੜੀ ਹੈ ਨਾ, ਇੱਕ ਡਾਕਟਰ ਦੀ ਨੌਲੇਜ ਲੈਣ ਕਾਰਨ ਪਾਓ।
ਹੂੰ
ਆਪਦੇ ਜਿਹੜੇ ਐਕਸਪੈਰੀਮੈਂਟ ਨਾ ਕਰੋ, ਇਸ ਕਰਕੇ ਬਹੁਤ ਧੋਖਾ ਖਾਂਦੇ ਲੋਕ। ਕਈ ਮੱਕੀ ਪਾਉਣ ਲੱਗ ਜਾਂਦੇ ਆ, ਕਈ ਗੁੱਲੀ ਡੰਡਾ ਪਾਈ ਜਾਂਦੇ ਆ, ਕਈ ਕੁਛ ਪਾਈ ਜਾਂਦੇ ਆ, ਕਈ ਕੁਛ।
ਜੀ।
ਉਹ ਪਤਾ ਕੀ ਗੱਲ ਆ ਜੀ, ਜਿੰਨਾ ਜਿੰਨੀ ਮਹਿੰਗੀ ਤੁਸੀਂ ਉਹਨੂੰ ਫੀਡ ਪਾਉਂਦੇ ਹੋ, ਜਦੋਂ ਤੁਸੀਂ ਲਾਸਟ ਦੇ ਦਸ ਦਿਨਾਂ 'ਚ ਉਹਨੂੰ ਕੋਈ ਹੋਰ ਰਾਸ਼ਨ ਪਾ ਦੋ, ਉਹਦਾ ਵਜਨ ਬੈਕ ਵੱਜ ਜਾਂਦਾ, ਉਹਦੇ ਕਾਰਨ ਤੁਸੀਂ ਨੁਕਸਾਨੇ ਜਾਂਦੇ ਹੋ, ਪੈਸੇ ਨਹੀਂ ਪੂਰੇ ਹੁੰਦੇ।
ਹੂੰ ਜੀ।
ਇਸ ਕਰਕੇ ਬਹੁਤ ਗੱਲਾਂ ਬਾਈ ਯਾਰ, ਬੜੇ ਧੱਕੇ ਖਾਦੇ।
ਇਹ ਵੀ ਬਹੁਤ। ਹੂੰ
ਪਹਿਲਾਂ ਪੰਜਾਹ ਲੱਖ ਰੁਪਇਆ ਬਾਈ ਇਹ ਕੰਮ 'ਚ ਡਬੋਇਆ।
ਦੀਪਕ ਬਾਈ, ਇਹ ਦੇਖੋ
ਅੱਛਾ ਬਾਈ।
ਹਾਂ, ਸਿੱਧੀ ਗੱਲ ਆ ਬਾਈ, ਲੱਖਾਂ ਦੇ ਸੌਦੇ ਕਰਦੇ ਆ ਯਾਰ, ਦੁਨੀਆ ਦੇ ਦੇਣੇ ਲੈਣੇ ਵੀ ਬਹੁਤ ਆ, ਸਭ ਸਭ ਤਰ੍ਹਾਂ ਦਾ ਕੰਮ ਕਰਦੇ ਆ ਵੀ ਕਦੇ ਪਿੱਛੇ ਮੁੜ ਕੇ ਨਹੀਂ ਦੇਖਿਆ ਯਾਰ, ਜਿਹੜੇ ਅੱਗੇ ਅੱਗੇ ਤੁਰਦੇ ਆ ਪਿੱਛੇ ਕਦੇ ਦੇਖਿਆ ਨਹੀਂ।
ਜੀ ਜੀ।
ਲੈਣੇ ਦੇਣੇ ਸਾਰੇ ਦੁਨੀਆ ਨੇ, ਅਸੀਂ ਵੀ ਦੇਣੇ ਆ ਲੋਕਾਂ ਦੇ, ਇਹ ਜਿਹੀ ਨਹੀਂ ਗੱਲ ਵੀ ਨਹੀਂ ਦੇਣੇ। ਲੈਣਾ ਦੇਣਾ ਚੱਲਦਾ ਰਹਿੰਦਾ, ਪਰ ਇਹ ਕੰਮ ਨਾ ਛੱਡੋ ਜਿਹਨੇ ਇੱਕ ਵਾਰੀ ਵੱਢ ਲਿਆ, ਸਿੱਧੀ ਗੱਲ ਆ।
ਜੀ। ਤੇ ਬਾਕੀ ਇੱਕ ਰਹੀ ਗੱਲ ਸਬਰ ਦੀ ਹੈ, ਕਿਉਂਕਿ ਕੋਈ ਵੀ ਕੰਮ ਹੈ, ਚਾਹੇ ਕੋਈ ਉਹ ਡੇਅਰੀ ਫਾਰਮ ਦਾ ਹੈ, ਚਾਹੇ ਕੋਈ ਪਸ਼ੂਆਂ ਵਾਲਾ, ਕਿਸੇ ਵੀ ਤਰ੍ਹਾਂ ਦਾ ਕੰਮ ਹੈ, ਜਿਵੇਂ ਬਾਈ ਉਹਨਾਂ ਦਾ Poultry farm ਦਾ ਕੰਮ ਦੇ ਵਿੱਚ ਸਬਰ ਤੇ ਮਿਹਨਤ ਦੋਨੇ ਚੀਜ਼ਾਂ ਬਹੁਤ ਜ਼ਰੂਰੀ ਨੇ।
ਹੂੰ ਆ ਪਿੱਛੇ ਅਸੀਂ ਬਰਡ ਪਾਇਆ ਸੀ ਬਾਈ ਕਰੈਲਰ ਦਾ, ਵੀ ਮਾਰਕੀਟ ਸੌਣ ਤੋਂ ਬਾਅਦ ਵਧੀਆ ਆਊਗੀ।
ਜੀ।
ਸੀ ਆਰ ਡੀ ਆ ਗਈ ਬਾਈ, ਪੰਜ ਹਜ਼ਾਰ ਦਾ ਪੰਜ ਹਜ਼ਾਰ ਦਾ ਫਲੋਕ ਸਾਰਾ ਖਤਮ ਬਾਈ।
ਅੱਛਾ ਜੀ।
ਹਾਂ, ਦਸ ਲੱਖ ਦਾ ਪੂਰਾ ਨੁਕਸਾਨ ਹੋਇਆ। ਇਹ ਲਾਈਵ ਸਟਾਕ ਆ ਜੀ, ਇਹਨੂੰ ਕੁਛ ਵੀ ਇੱਧਰ ਰੱਖ ਕੇ ਕੰਮ ਕਰੋ ਬਾਈ ਜੀ।
ਦਿਲ ਵੀ ਬਾਕੀ ਮੈਂ ਪਹਿਲਾਂ ਕਹੀ ਜਾਂਦਾ ਵੀ ਸਬਰ ਤੇ ਮਿਹਨਤ ਜੇ ਦੋਨਾਂ ਚੋਂ ਇੱਕ ਚੀਜ਼ ਵੀ ਤੁਹਾਡੇ ਕੋਲ ਹੈ ਨਹੀਂ, ਫਿਰ ਤੁਸੀਂ ਕਦੇ ਵੀ ਕਾਮਯਾਬ ਨਹੀਂ ਹੋ ਸਕਦੇ ਜ਼ਿੰਦਗੀ ਦੇ ਵਿੱਚ।
ਬਿਲਕੁਲ ਜੀ
ਬਾਕੀ ਮਿਹਨਤ ਦਾ ਸੌਦਾ ਗਾ। ਹੁਣ ਜਿਵੇਂ ਬਾਈ ਹੋਣੀ ਦਿਨ ਰਾਤ ਰਹਿੰਦੇ ਨੇ ਕਿ ਬਾਈ ਇੱਥੇ ਇਹੋ ਜਿਹੀ ਗੱਲ ਨਹੀਂ, ਕਿਉਂਕਿ ਇਹਨਾਂ ਦਾ ਮੁਰਗੀਆਂ ਦਾ ਕੀ ਪਤਾ ਬਾਈ ਕਦੋਂ ਕੋਈ ਨਵੀਂ ਬਿਮਾਰੀ ਚੱਲ ਪਏ, ਉਹ ਕਿਸਮਤ ਹੈ।
ਬਾਈ, ਹਵਾ ਦਾ ਕੀ ਪਤਾ ਬਾਈ ਯਾਰ, ਕਈ ਲੋਕ ਸਾਡੇ ਨਾਲ ਲੜਨ ਵੀ ਲੱਗ ਜਾਂਦੇ ਬਾਈ, ਅਸੀਂ ਉੱਥੋਂ ਮੁਰਗੀਆਂ ਲੈ ਕੇ ਗਈਆਂ ਸੀ, ਉਹ ਐਂ ਹੋ ਗਈਆਂ। ਉਹ ਪਤਾ ਕੀ ਗੱਲ ਆ ਜੀ, ਇਹ ਹੁਣ ਮੰਨ ਕੇ ਚਲੋ ਕੱਲ ਨੂੰ ਮੈਂ ਮੱਝ ਲਿਆਉਣਾ ਬਾਈ ਵਪਾਰੀ ਤੋਂ ਹਨਾ, ਉਹ ਘਰੇ ਆ ਕੇ ਮਰੂਗੀ ਤਾਂ ਸਾਡੇ ਯਾਰ, ਅਗਲੇ ਨੇ ਤਾਂ ਜਿਉਂਦੀ ਦਿੱਤੀ ਸੀ।
ਜੀ ਬਾਈ ਜੀ। ਹੂੰ ਅਗਲੇ ਨੇ ਜਿਉਂਦੀ ਦਿੱਤੀ ਆ।
ਤੇ ਇਹੀ ਕੰਮ ਬਾਈ ਸਾਡਾ ਵੀ ਜਿਉਂਦੀ ਚੀਜ਼ ਆ ਬਾਈ, ਇਹਨੂੰ ਕੁਛ ਵੀ ਮਿੰਟਾਂ 'ਚ ਹੋ ਸਕਦਾ।
ਬਾਕੀ ਇਹਦਾ ਕੋਈ ਯਕੀਨ ਨਹੀਂ ਨਾ, ਕਿਉਂਕਿ ਇੱਕ ਸਕਿੰਟ ਦੇ ਵਿੱਚ ਮੌਤ ਆ ਜਾਂਦੀ ਹੈਗੀ। ਇਹ ਜਾਨਵਰਾਂ ਦਾ ਵੀ ਕੋਈ ਯਕੀਨ ਨਹੀਂ।
ਬਰਨਾਲਾ ਬਾਈ ਮੰਨ ਕੇ ਚਲੋ, ਸੰਗਰੂਰ ਬਰਨਾਲਾ ਜਿਹੜਾ ਪੋਲਟਰੀ ਦਾ ਸਭ ਤੋਂ ਵੱਡਾ ਗੜ੍ਹ ਆ, ਸਭ ਤੋਂ ਵੱਡਾ ਸੰਗਰੂਰ ਤੇ ਬਰਨਾਲਾ ਸਭ ਤੋਂ ਜ਼ਿਆਦਾ।
ਜੀ ਜੀ
ਜਿੰਨੀ ਮੁਰਗੀ ਜਿੰਨਾ ਅੰਡਾ ਇੱਥੇ ਪੈਦਾ ਹੁੰਦਾ, ਮੈਂ ਕਹਿੰਦਾ ਵੀ ਪੂਰੇ Punjab ਕੀ ਯਾਰ, Punjab ਛੱਡੋ ਹੋਰ ਸਟੇਟਾਂ ਦੇ ਵਿੱਚ ਵੀ ਇੰਨੀ ਮੁਰਗੀ ਨਹੀਂ ਪੈਂਦੀ।
ਜੀ
ਆਪਣੇ ਬਰਨਾਲੇ ਬਰਨਾਲੇ 'ਚ ਮੇਰੇ ਅੰਦਾਜ਼ੇ ਨਾਲ ਮੇਰੇ ਅੰਦਾਜ਼ੇ ਨਾਲ ਵੀ ਐਸਟੀਮੇਟ ਦੇ ਅਨੁਸਾਰ ਵੀ ਘੱਟੋ ਘੱਟ ਨਾ
ਜੀ ਜੀ
ਆਪਕਾ ਸਪੈਸ਼ਲ ਤੋਹਫਾ
ਵਾਲੀ ਕੋਈ ਸੱਠ ਸੱਤਰ ਲੱਖ ਮੁਰਗੀ ਮੇਰੇ ਅੰਦਾਜ਼ੇ ਨਾਲ।
ਸੱਠ ਸੱਤਰ ਲੱਖ ਮੁਰਗੀ ਬਾਈ।
ਦੀਪਕ ਬਾਈ, ਇਹ
ਹਾਂ ਹਾਂ ਜੀ ਹਾਂ, ਇੱਥੇ ਬਰਨਾਲੇ ਦੇ ਵਿੱਚ ਇੱਕ ਦੋ ਘਰ ਆ ਜਿਨ੍ਹਾਂ ਕੋਲੇ ਤਾਂ ਬਾਈ ਤਿੰਨ ਤਿੰਨ ਚਾਰ ਚਾਰ ਲੱਖ ਰੱਖੀ ਆ।
ਬੱਲੇ, ਮੈਂ ਕਹਿੰਦਾ ਬਾਈ ਜਿਸ ਹਿਸਾਬ ਦੇ ਨਾਲ ਬਾਈ ਨੇ ਨਾ ਗਿਣਤੀ ਦੱਸੀ ਹੈਗੀ, ਮੈਨੂੰ ਬਈ ਐਂ ਲੱਗਦਾ ਵੀ ਤੁਹਾਡੀ ਗਿਣਤੀ ਤੋਂ ਵੀ ਦੁੱਗਣੀ ਮੁਰਗੀ ਹੋਊਗੀ ਆਪਣੇ, ਕਿਉਂਕਿ ਹੁਣ ਉੱਗੋਕੇ ਪਿੰਡ ਦੀ ਗੱਲ ਕਰ ਲਓ, ਉੱਗੋਕੇ ਦੇ ਵਿੱਚ ਹੀ ਇੰਨੇ ਫਾਰਮ ਨੇ।
ਹਾਂ
ਬਾਕੀ ਬਾਈ ਬਿੰਦਰ ਹੋਣੀ ਬੈਠੇ ਨੇ ਕਿ ਉੱਗੋਕੇ ਦੇ ਵਿੱਚ ਕਿੱਡੀ ਵੱਡੀ ਗੱਲ ਆ ਤੇ ਪੂਰੀ ਦੁਨੀਆ ਦੇ ਵਿੱਚ ਨਾਮ ਚੱਲਦਾ ਹੈਗਾ Pappupoultryfarm ਦਾ।
ਬਾਈ, ਤਿੰਨ ਲੱਖ ਬੱਚਾ ਮੈਂ ਆਪਦੇ ਹੱਥੀਂ ਲੰਘਾਉਣਾ ਮਹੀਨੇ ਦਾ, ਠੀਕ ਆ ਜੀ, ਸਿੱਧੀ ਸਿੱਧੀ ਜੀ ਗੱਲ ਹੈ, ਬਿਲਕੁਲ ਮੇਰੇ ਹੱਥਾਂ ਰਾਹੀਂ ਲੰਘਦਾ ਬਾਈ ਆ।
ਤਿੰਨ ਲੱਖ ਬੱਚਾ ਬਾਈ, ਤੇ ਤੁਸੀਂ ਦੇਖੋ ਕਿੱਡੀ ਵੱਡੀ ਗਿਣਤੀ ਆ।
ਕਈ ਵਾਰੀ ਬਾਈ ਕਈ ਰੁਪਈਏ ਦੇ ਵੀ ਜਾਂਦੇ ਆ, ਕਈ ਕੋਲੋਂ ਲੈ ਵੀ ਜਾਂਦੇ ਆ।
ਇਹ ਵੀ ਗੱਲ ਹੈਗੀ ਆ।
ਹਾਂ, ਇਹ ਚੱਕਰ ਆ ਬਾਈ, ਕਈ ਵਾਰੀ ਮੰਨ ਕੇ ਚਲੋ ਵੀਰੇ ਨਹੀਂ ਵਿਕਿਆ ਤਾਂ ਚੂਚਾ ਘੱਟ ਰੇਟ ਤੇ ਹੀ ਵੇਚਣਾ ਪੈ ਜਾਂਦਾ। ਵੈਸੇ ਪੱਚੀ ਰੁਪਏ ਅਸੀਂ ਦਿੰਦੇ ਆ, ਕਈ ਤਾਂ ਦਸ ਰੁਪਏ ਵੀ ਦੇਣਾ ਪੈ ਜਾਂਦਾ।
ਜੀ ਜੀ।
ਇਹ ਪੋਲਟਰੀ ਇਹ ਚੀਜ਼, ਹਾਂ ਜਦੋਂ ਨਹੀਂ ਵਿਕਿਆ ਹੁਣ।
ਅੱਛਾ ਬਾਈ, ਤੇ ਇਹ ਗੱਲ ਆ ਗਈ ਰਿਸਕ ਦੀ, ਕਿਉਂਕਿ ਬਿਜ਼ਨਸ ਰਿਸਕ ਮੰਗਦਾ, ਮੁਨਾਫਾ ਵੀ ਓਨੀ ਹੈ, ਜੇ ਹੋਇਆ ਤਾਂ ਨੁਕਸਾਨ ਵੀ ਓਨੀ ਹੈ, ਦੋਨੇ ਚੀਜ਼ਾਂ ਨਾਲ ਨਾਲ ਚੱਲਦੀਆਂ ਨੇ।
ਜਦੋਂ ਕਹਿੰਦੇ ਵੀ ਜਦੋਂ ਜਿੰਨੀ ਵੱਡੀ ਕਮਾਈ ਆ ਓਨਾ ਵੱਡਾ ਰਿਸਕ ਵੀ ਆ, ਜਿਵੇਂ ਬਾਈ ਨੇ ਦੱਸਿਆ ਪਹਿਲਾਂ ਪੰਜ ਹਜ਼ਾਰ ਦਾ ਪੰਜ ਹਜ਼ਾਰ ਸਟਾਕ ਖਤਮ ਹੋ ਗਿਆ ਨਾ ਬਾਈ, ਕਿਵੇਂ ਦੱਸਿਆ ਤੁਸੀਂ?
ਬਿਲਕੁਲ ਜੀ ਬਿਲਕੁਲ, ਸੀ ਆਰ ਡੀ ਆ ਗਈ ਵੀ ਕੰਟਰੋਲ ਨਹੀਂ ਹੋਈ।
ਤੇ ਦੇਖ ਲਓ ਇਹ ਚੀਜ਼ਾਂ ਵੀ ਨੇ ਤੇ ਰਿਸਕ ਦੇ ਨਾਲ ਨਾਲ ਪਰ ਕਮਾਈ ਵੀ ਹੈ, ਪਰ ਮਿਹਨਤ ਆ ਯਾਰ, ਮਿਹਨਤ ਬਹੁਤ ਵੱਡੀ ਹੈਗੀ। ਹੁਣ ਇਹਨਾਂ ਦੇ ਵਿੱਚ ਰਹਿਣਾ ਵੀ ਬਹੁਤ ਔਖਾ ਬਾਈ, ਐਵੇਂ ਹੀ ਲੱਗਦਾ। ਅਗਲਾ ਕਹਿੰਦਾ ਯਾਰ ਇੱਕ ਜਿਹਨੂੰ ਸ਼ੌਂਕ ਆ, ਸ਼ੌਂਕ ਵਾਲਾ ਬੰਦਾ ਲਾ ਲਓ, ਜਾਂ ਜਿਹਨੂੰ ਇੱਕ ਵਾਰੀ ਆਇਆ ਵੀ ਚਾਅ ਜਿਹਾ ਹੁੰਦਾਗਾ, ਉਹ ਚਾਅ ਤਾਂ ਦੋ ਤਿੰਨ ਦਿਨਾਂ ਦੇ ਵਿੱਚ ਉਤਰ ਜਾਂਦਾਗਾ। ਇਸ ਤੋਂ ਬਾਅਦ ਆਉਂਦਾ ਹੈਗਾ ਬਈ ਸਬਰ, ਮਿਹਨਤ, ਜਦੋਂ ਬੰਦੇ ਨੂੰ ਪਤਾ ਵੀ ਮੇਰਾ ਕੰਮ ਆ। ਹੁਣ ਬਿੰਦਰ ਬਾਈ ਕਿੰਨਾ ਕੁ ਸਮਾਂ ਰਹਿਣੇ ਇਹਨਾਂ ਦੇ ਵਿੱਚ?
ਬਾਈ ਮੰਨ ਕੇ ਚਲੋ ਸਾਰਾ ਦਿਨ ਹੀ ਇੱਥੇ ਹੁੰਦੇ ਆ, ਜਦੋਂ ਕੋਈ ਆਰਡਰ ਆਰਡਰ ਆ ਜਾਂਦਾ ਤਾਂ ਮਾਲ ਛੱਡਣ ਵਗ ਜਾਂਦੇ ਆ, ਨਹੀਂ ਤਾਂ ਇੱਥੇ ਹੀ ਰਹਿੰਦੇ ਆ ਬਾਈ।
ਜੀ
ਸਾਂਭ ਸੰਭਾਲ ਅਸੀਂ ਆਪ ਖੁਦ ਵਿੱਚ ਰਹਿੰਦੇ ਆ, ਸਾਡੇ ਸਾਡਾ ਪਰਿਵਾਰ ਵੀ ਰਹਿੰਦਾ, ਦੋ ਬੰਦੇ ਸਾਡੇ ਲੇਬਰ ਤੇ ਰੱਖੇ ਹੋਏ ਸੋਲਾਂ ਸੋਲਾਂ ਹਜ਼ਾਰ ਤੇ।
ਠੀਕ ਹੈ ਜੀ, ਵੀ ਇੱਥੇ ਵਿੱਚ ਹੀ ਰਹਿਣੇ ਹੋ ਬਾਈ ਹੈ।
ਹਾਂਜੀ ਬਿਲਕੁਲ ਜੀ,
ਹੋਰ ਬਾਈ ਬਿੰਦਰ ਬਾਈ ਹੁਣ ਬਹੁਤ ਸਾਰੀਆਂ ਗੱਲਾਂ ਬਾਤਾਂ ਮੈਂ ਕਹਿਣਾ ਆਪਣੀਆਂ ਹੋ ਗਈਆਂ ਹਨਾ ਮੁਰਗੀਆਂ ਦੇ ਬਾਰੇ। ਇੱਕ ਪੌਡਕਾਸਟ ਦੇ ਵਿੱਚ ਤਾਂ ਆਪਾਂ ਸਾਰੀ ਜਾਣਕਾਰੀ ਵੀ ਨਹੀਂ ਦੇਣੀ, ਇੱਕ ਅੱਧਾ ਆਪਾਂ ਫੇਰ ਵੀ ਕਰਾਂਗੇ ਪੌਡਕਾਸਟ ਕਦੇ। ਕੋਈ ਤੁਹਾਡੇ ਦਿਲ ਦੀ ਗੱਲ ਜਿਹੜੀ ਇਹ ਫਾਰਮ ਨੂੰ ਲੈ ਕੇ, ਆਪਣੇ ਕਿੱਤੇ ਨੂੰ ਲੈ ਕੇ ਕੋਈ ਲੋਕਾਂ ਨੂੰ ਕਹਿਣੀ ਹੋਵੇ, ਉਹ ਜ਼ਰੂਰ ਦੱਸੋ ਸਾਨੂੰ।
ਬਿਲਕੁਲ ਜੀ। ਬਾਈ ਯਾਰ ਮੈਂ ਤਾਂ ਹਰੇਕ ਬੰਦੇ ਨੂੰ ਕਹਿਣਾ ਵੀ ਚਲੋ ਕੰਮ ਸਾਰੇ ਬੰਦੇ ਕਰਦੇ ਆ, ਕਰੀ ਵੀ ਜਾਂਦੇ, ਹੈਚਰੀਆਂ ਵਾਲੇ ਵੀ ਬਹੁਤ ਨੇ, ਸਾਰਾ ਕੁਝ ਚੱਲੀ ਜਾਂਦਾ।
ਹੂੰ ਜੀ
ਵੀ ਯਾਰ ਪਤਾ ਕੀ ਗੱਲ ਆ, ਇੱਕ ਤਾਂ ਬਾਈ ਜਿਹੜਾ ਮਾਰਕੀਟ ਦੇ ਵਿੱਚ ਆ ਵੀ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਵੀ ਜਿਹੜਾ ਚਿਕਸ ਦਾ ਰੇਟ ਆ ਬਸ ਉਹ ਚੌਵੀ ਪੱਚੀ ਕੁ ਰੁਪਏ ਤੁਹਾਡਾ ਹੋਣਾ ਚਾਹੀਦਾ, ਵੱਧ ਤੋਂ ਵੱਧ ਤੀਹ ਰੁਪਏ ਲਾਸਟ, ਇਦੋਂ ਨਹੀਂ ਰੇਟ ਜ਼ਿਆਦਾ ਹੋਣਾ ਚਾਹੀਦਾ।
ਜੀ। ਫਿਰ ਉਹ ਮੈਂ ਕਹਿਣਾ ਵੀ ਇੱਕ ਤਰ੍ਹਾਂ ਨਾਲ ਆਪਦਾ ਜ਼ਮੀਰ ਵੇਚ ਕੇ ਕੰਮ ਕਰਨ ਵਾਲਾ ਕੰਮ ਹੀ ਇਹ ਵੀ ਤਾਂ।
ਬਿਲਕੁਲ ਜੀ ਬਿਲਕੁਲ। ਕਈ ਹੁਣ ਬੰਦੇ ਇੱਥੇ ਨੇੜੇ ਆ ਵੀਰੇ, ਮੰਨ ਕੇ ਚਲੋ ਵੀ ਚਲੋ ਆਪਾਂ ਨਾ ਤਾਂ ਨਹੀਂ ਲਾਉਣਾ ਯਾਰ, ਪੰਤਾਲੀ ਰੁਪਏ ਯਾਰ ਚੂਚਾ ਬੰਦੇ ਵੇਚਦੇ ਆ, ਪੰਤਾਲੀ ਰੁਪਏ ਯਾਰ ਕੋਈ ਰੇਟ ਆ
ਹੂੰ ਤੁਹਾਨੂੰ ਬਾਈ ਪੱਚੀ ਰੁਪਏ ਵੇਚ ਕੇ ਕੁਛ ਬਚ ਜਾਂਦਾ ਮਗਰ,
ਬਾਈ? ਸਾਨੂੰ ਵੀਹ ਇੱਕੀ ਰੁਪਏ ਚੂਚਾ ਘਰੇ ਤਿਆਰ ਹੁੰਦਾ, ਇੱਕੀ ਰੁਪਏ।
ਮਤਲਬ ਪੰਜ ਪੰਜ ਸੱਤ ਰੁਪਏ ਬਚ ਜਾਂਦੇ ਆ।
ਅਸੀਂ ਬਾਈ ਯਾਰ ਚੌਵੀ ਪੱਚੀ ਰੁਪਏ ਵੇਚਦੇ ਆ, ਸਾਨੂੰ ਤਾਂ ਚਾਰ ਰੁਪਏ ਹੀ ਬਹੁਤ ਆ।
ਤੇ ਤੁਸੀਂ ਦੇਖੋ ਯਾਰ ਵੀ ਮੈਂ ਕਹਿਣਾ ਵੱਡੀ ਗਿਣਤੀ ਹੁੰਦੀ, ਤਿੰਨ ਲੱਖ ਚੂਚਾ ਬਾਈ ਨੇ ਦੱਸਿਆ ਵੀ ਆਪਦੇ ਹੱਥੀਂ ਨਿਭਾਉਂਦੇ ਨੇ। ਤੇ ਮੈਂ ਕਹਿਣਾ ਜੇ ਇਸ ਤੋਂ ਬਾਅਦ ਵੀ ਤੁਸੀਂ ਵੀ ਲੋਕਾਂ ਦੇ ਨਾਲ ਧੱਕਾ ਹੀ ਕਰਨਾਗਾ, ਕਿਉਂਕਿ ਇਹ ਸ਼ੌਂਕ ਆ ਯਾਰ, ਕੋਈ ਬੰਦਾ ਪੰਤਾਲੀ ਰੁਪਏ ਰੇਟ ਦੇਖ ਕੇ ਮੁੜ ਵੀ ਸਕਦਾ, ਚੌਵੀ ਪੱਚੀ ਰੁਪਈਆਂ ਚ ਬਾਈ ਨੇ ਦੱਸਿਆ ਵੀ ਇੰਨੇ ਰੁਪਏ ਬਚ ਜਾਂਦੇ ਆ। ਨਹੀਂ ਅੱਜ ਕੱਲ ਕੋਈ ਇਹ ਵੀ ਨਹੀਂ ਦੱਸਦਾ ਵੀ ਸਾਨੂੰ ਤਾਂ ਇੰਨੇ ਕੁ ਰੁਪਏ ਬਚਦੇ ਨੇ।
ਬਿਲਕੁਲ ਜੀ।
ਠੀਕ ਹੈ, ਐਡਾ ਵੱਡਾ ਦਿਲ, ਇਹ ਵੀ ਲਈ ਵੀ ਦਿਲ ਚਾਹੀਦਾ ਤੇ ਇੱਕ ਤਜਰਬਾ। ਤੇ ਬਾਕੀ ਬਾਈ ਹੁਣ ਇਹਨਾਂ ਨੂੰ ਨੌਲੇਜ ਰੱਖੀ ਫਿਰਦੇ ਨੇਗੇ, ਇਹਨਾਂ ਨੇ ਉਮਰਾਂ ਲੰਘ ਗਈਆਂ ਇਹ ਚੀਜ਼ ਦੇ ਵਿੱਚ, ਸਾਰੀ ਜਵਾਨੀ ਇੱਧਰ ਲੰਘੀ ਹੈਗੀ, ਉਹਦੇ ਕਰਕੇ ਸਾਰੀਆਂ ਗੱਲਾਂ ਨੂੰ ਜਾਇਜ਼ ਸਮਝਦੇ ਨੇ ਵੀ ਕੋਈ ਗੱਲ ਨਹੀਂ, ਵੀ ਲੋਕਾਂ ਨਾਲ ਇਹ ਗੱਲਾਂ ਸਾਂਝੀਆਂ ਕਰਨੀਆਂ ਜ਼ਰੂਰੀ ਨੇ ਤਾਂ ਕਿ ਲੋਕਾਂ ਨੂੰ ਚੀਜ਼ ਬਾਰੇ ਪਤਾ ਲੱਗ ਸਕੇ। ਨਹੀਂ ਅੱਜ ਕੱਲ ਕੌਣ ਰੇਟ ਦੱਸਦਾ, ਕੌਣ ਦੱਸਦਾ ਵੀ ਕਿੰਨੇ ਸਮੇਂ ਦੇ ਵਿੱਚ ਤਿਆਰ ਕਰਦੇ ਆ, ਕੀ ਕਰਦੇ ਆ।
ਦੋ ਬਾਈ ਨਵੇਂ ਨਵੇਂ ਸਾਲ ਦੇ ਉੱਤੇ ਨਾ ਅਸੀਂ ਆਪਣੇ ਜਿਹੜੇ ਬਰਨਾਲੇ ਜ਼ਿਲ੍ਹੇ ਦੇ ਵਿੱਚ ਮੰਨ ਕੇ ਚਲੋ ਮੇਰੇ ਪਿੰਡ ਦੇ ਆਸ-ਪਾਸ ਦੇ ਦਸ ਕਿਲੋਮੀਟਰ ਦੇ ਏਰੀਏ ਦੇ ਵਿੱਚ, ਮੈਂ ਨਾ ਅਬ ਮੇਰੀ ਐਸਸੀ ਕੈਟਾਗਰੀ ਆ, ਮੈਂ ਆਪਦੀ ਜਿਹੜੀ ਕਾਸਟ ਦੇ ਬੰਦੇ ਆ, ਮੈਂ ਉਹਨਾਂ ਨੂੰ ਪੰਜਾਹ ਪੰਜਾਹ ਚੂਚੇ ਮੰਨ ਕੇ ਚਲੋ ਇੱਕ ਪਿੰਡ ਦੇ ਵਿੱਚ ਤਿੰਨ ਚਾਰ ਫਾਰਮਰਾਂ ਨੂੰ ਬਿਲਕੁਲ ਫ੍ਰੀ ਦੇਣੇ ਆ।
ਜੀ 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 ਹੂੰ ਜੀ
ਮੰਨ ਕੇ ਦਸ ਕਿਲੋਮੀਟਰ ਦੇ ਏਰੀਏ 'ਚ ਜਿੰਨੇ ਪਿੰਡ ਆ ਜਾਣਗੇ, ਪੰਜਾਹ ਆ ਜੇ, ਸੌ ਆ ਜੇ, ਤਾਂ ਹਰੇਕ ਪਿੰਡ ਦੇ ਵਿੱਚ ਤਿੰਨ ਬੰਦੇ ਜਿਹੜੇ ਬਹੁਤੇ ਗਰੀਬ ਆ, ਉਹਨਾਂ ਨੂੰ ਪੰਜਾਹ ਪੰਜਾਹ ਬੱਚੇ ਮੈਂ ਫ੍ਰੀ ਦਊਂ ਪਾਲਣ ਖਾਤਰ।
ਜੀ ਹੂੰ ਪਾਲਣ ਖਾਤਰ ਬਾਈ।
ਬਿਲਕੁਲ ਜੀ।
ਤੇ ਮੈਂ ਕਹਿਣਾ ਵੀ ਇਹ ਵੀ ਬਹੁਤ ਵੱਡੀ ਗੱਲ ਆ ਤੇ ਵੀ ਆਪਦੇ ਭਾਈਚਾਰੇ ਨੂੰ ਅੱਗੇ ਲੈ ਕੇ ਆਉਣਾ, ਕਿਉਂਕਿ ਅੱਜ ਕੱਲ ਲੋਕ ਮਸ਼ਹੂਰ ਹੋ ਜਾਂਦੇ ਨੇ, ਬਿਜ਼ਨਸ ਖੜੇ ਕਰ ਲੈਂਦੇ ਨੇ, ਪਰ ਆਪਦੇ ਪਰਿਵਾਰ ਬਾਰੇ ਵੀ ਨਹੀਂ ਸੋਚਦੇ। ਤੇ ਬਾਈ ਦੀ ਬਹੁਤ ਵਧੀਆ ਸੋਚ ਆ ਬਿੰਦਰ ਵੀਰੇ, ਸਲਾਮ ਆ ਤੁਹਾਡੀ ਇਹ ਸੋਚ ਨੂੰ, ਕਿਉਂਕਿ ਅੱਜ ਕੱਲ ਕੋਈ ਬੰਦਾ ਕਿਸੇ ਨੂੰ ਚੜ੍ਹਦਾ ਦੇਖ ਕੇ ਰਾਜੀ ਨਹੀਂ।
ਹਾਂਜੀ ਹਾਂਜੀ ਬਿਲਕੁਲ ਜੀ,
ਆਪਦੇ ਆਪਦੇ ਘਰ ਦੇ ਲੋਕ ਹੀ ਨਹੀਂ ਕੀ ਕੀ ਵਾਰ ਬਾਈ ਮੈਂ ਬਹੁਤ ਸਾਰੇ ਕੇਸ ਦੇਖੇ ਨੇ ਇਦਾਂ ਦੇ, ਫਾਰਮ ਦੇ ਲਾਈਨ ਦੇ ਵਿੱਚ ਲਾ ਲਓ, ਕਿਸੇ ਹੋਰ ਕੰਮ ਦੇ ਵਿੱਚ ਲਾ ਲਓ, ਆਪਦੇ ਘਰ ਦੇ ਲੋਕ ਹੀ ਰਾਜੀ ਨਹੀਂ।
ਬਿਲਕੁਲ ਜੀ,
ਤੇ ਤੁਸੀਂ ਇੰਨੀ ਮਤਲਬ ਵੱਡੀ ਚੀਜ਼ ਸੋਚ ਰਹੇ ਹੋ, ਇਹਦੇ ਲਈ ਵੀ ਤੁਹਾਨੂੰ ਸਲਾਮ ਆ। ਜਿਹੜੇ ਕੰਮ ਮੈਂ ਕਹਿਣਾ ਵੀ ਸਰਕਾਰਾਂ ਨੂੰ ਚਾਹੀਦੇ ਨੇ, ਤੁਸੀਂ ਰੁਜ਼ਗਾਰ ਦੇਵੋਗੇ ਬੰਦਿਆਂ ਨੂੰ, ਰੁਜ਼ਗਾਰ ਆ ਬਈ ਇਹ ਵੀ ਇੱਕ ਤਰ੍ਹਾਂ ਦਾ, ਕਿਉਂਕਿ ਜੇ ਇੱਕ ਵਾਰੀ ਪੰਜਾਹ ਚੂਚੇ ਰੱਖਣਗੇ ਉਹਨਾਂ ਨੂੰ ਕੋਈ ਮੁਨਾਫਾ ਮਿਲੂਗਾ, ਅਗਲੀ ਵਾਰ ਤੋਂ ਬਾਈ ਤੋਂ ਸੌ ਚੂਚਾ ਲੈ ਕੇ ਜਾਣ, ਤੇ ਇਹ ਵੀ ਬਹੁਤ ਵਧੀਆ ਗੱਲ ਆ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਤੇ ਬਿੰਦਰ ਵੀਰ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ ਗਾ, ਕਿਸੇ ਵੀ ਤਰ੍ਹਾਂ ਦੀ ਕੋਈ ਜਾਣਕਾਰੀ ਲੈਣੀ ਆ, ਚੂਚੇ ਲੈ ਕੇ ਜਾਣੇ ਆ, ਵੱਡੀਆਂ ਮੁਰਗੀਆਂ ਲੈ ਕੇ ਜਾਣੀਆਂ ਨੇ, ਪਿੰਡ ਉੱਗੋਕੇ ਦੇ ਵਿੱਚ ਆ Pappupoultryfarm. ਠੀਕ ਆ ਬਾਈ, ਜਦੋਂ ਮਰਜ਼ੀ ਆ ਜਿਓ।
ਕਈ ਵਾਰੀ ਬਾਈ ਫੋਨ ਨਹੀਂ ਚੱਕਿਆ ਜਾਂਦਾ, ਕਈ ਵਾਰੀ ਫੋਨ ਨਹੀਂ ਚੱਕਿਆ ਜਾਂਦਾ, ਤਾਂ ਮੈਨੂੰ WhatsApp ਤੇ ਬਾਈ ਮੈਸੇਜ ਬੋਲ ਕੇ ਛੱਡ ਦਿਆ ਕਰੋ, ਮੈਂ ਰਿਪਲਾਈ ਦਿਆ ਕਰੂੰ ਯਾਰ।
ਹੂੰ ਜੀ ਠੀਕ ਆ ਬਾਈ। ਕਈ ਵਾਰ ਨਾ ਹੁਣ ਤੁਹਾਨੂੰ ਪਤਾ ਕੰਮ ਧੰਦੇ ਵਾਲੇ ਬੰਦੇ ਨੇ, ਬਾਕੀ ਨਿਗਾਹ ਮਰਵਾਈ ਦਾ ਵੀ ਫਾਰਮ ਬਹੁਤ ਵੱਡਾ ਯਾਰ, ਇੱਥੇ ਵੀ ਬਾਕੀ ਘਰੇ ਵੀ ਫਾਰਮ ਬਹੁਤ ਵੱਡਾ ਗਾ।
ਉਹ ਬਾਈ ਸਾਈਡ ਤੇ ਸਾਡੇ ਯਾਰ ਚਾਰ ਫਾਰਮ ਨੇ ਇੱਥੇ ਯਾਰ।
ਠੀਕ ਆ, ਚਾਰ ਪੰਜ ਫਾਰਮ ਨੇ ਤੇ ਆਪਾਂ ਇੱਥੇ ਬਾਈ ਬੈਠਾ ਸੀਗਾ, ਚਲੋ ਸਾਨੂੰ ਮਿਲ ਗਏ, ਅਸੀਂ ਵੀਡੀਓ ਕਰਨ ਆ ਗਏ। ਤੇ ਬਹੁਤ ਵੱਡੇ ਫਾਰਮ ਨੇ ਬਾਈ ਹੋਰਾਂ ਦੇ, ਕਈ ਵਾਰੀ ਕੰਮ ਧੰਦੇ 'ਚ ਬਿਜੀ ਹੁੰਦੇ ਨੇ। WhatsApp ਦੇ ਉੱਤੇ ਮੈਸੇਜ ਕਰ ਦਿਓ ਜਾਂ ਤੁਸੀਂ ਬੋਲ ਕੇ ਪਾ ਦਿਓ ਵੀ ਸਾਨੂੰ ਆਹ ਮੁਰਗੀ ਚਾਹੀਦੀ ਹੈ, ਕਿ ਤੁਹਾਨੂੰ ਬਾਈ ਹੁਣੀ ਰਿਪਲਾਈ ਦੇ ਦੇਣਗੇ। ਠੀਕ ਆ ਬਿੰਦਰ ਵੀਰੇ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਜੀ।
ਬਿਲਕੁਲ ਜੀ।
ਤੇ ਉੱਗੋਕੇ ਦੇ ਵਿੱਚ ਜਦੋਂ ਵੀ ਆਉਣਾ ਹੋਵੇ ਫਾਰਮ ਤੁਸੀਂ ਵੇਟ ਕਰ ਸਕਦੇ ਹੋ। ਬਾਕੀ ਜਾਣਕਾਰੀ ਲੈਣ ਦੇ ਲਈ ਭਰਾ ਨੂੰ WhatsApp message ਕਰ ਲਿਓ। ਬਹੁਤ ਬਹੁਤ ਧੰਨਵਾਦ ਵੀ ਸਾਰਿਆਂ ਦਾ ਜੀ।